ਮੈਂ ਜਦੋਂ ਸਕੂਲ ਟਾਈਮ ਹੁੰਦਾ ਸੀਗਾ, ਸਕੂਲ ਦੇ ਵਿੱਚ ਐਨਵਾਇਰਮੈਂਟ ਬਹੁਤ ਵੱਡਾ ਫੈਕਟਰ ਹੁੰਦਾ ਸੀ ਇਲੈਕਸ਼ਨ 'ਚ, ਤੇ ਹੁਣ ਅਸੀਂ ਆਉਂਦੇ ਹਾਂ, ਹੁਣ ਐਨਵਾਇਰਮੈਂਟ ਨਹੀਂਗਾ, ਹੁਣ ਹਿੰਦੂ ਮੁਸਲਿਮ ਹੈ।
ਮਨ 'ਚ ਡਰ ਹੈ ਐਜ਼ ਅ ਯੂਥ ਕਿ ਅੱਗੇ ਦਾ ਭਵਿੱਖ ਕੀ ਹੋਏਗਾ, ਕਿੱਥੇ ਜਾ ਰਿਹਾ ਯੂਥ?
ਡਰ ਬਿਲਕੁਲ ਹੈਗਾ, ਆਪਦੇ ਦੇਸ਼ ਵਾਸਤੇ ਵੀ ਹੈਗਾ, ਆਪਦੀ ਕੌਮ ਵਾਸਤੇ ਵੀ ਹੈਗਾ ਜੀ, ਜੋ ਹਾਲ ਚੱਲ ਰਹੇ ਨੇ। ਇੱਕ ਜਾਖੜ ਫੈਮਿਲੀ ਵੱਜਦੀ, ਉਹਦਾ ਸਾਰੀ ਕਾਂਗਰਸ ਨੇ ਉਹਨਾਂ ਨੂੰ ਸਾਰਾ ਕੁਝ ਦਿੱਤਾ, ਪਤੰਦਰ ਹੁਣ ਬੀਜੇਪੀ 'ਚ ਆ ਗਏ। ਜਦੋਂ ਬੀਜੇਪੀ ਨੇ ਤੁਹਾਨੂੰ ਕੁਝ ਨਹੀਂ ਦਿੱਤਾ, ਪਹਿਲੀ ਗੱਲ ਤਾਂ ਸਾਨੂੰ ਯੂਥ ਨੂੰ ਕੁਝ ਨਹੀਂ ਦਿੱਤਾ। ਵੀ ਇਹ ਪੋਲੀਟੀਸ਼ੀਅਨ ਹੈ, ਲੀਡਰ ਨਹੀਂ ਗਾ। ਲੀਡਰ ਤੇ ਪੋਲੀਟੀਸ਼ੀਅਨ 'ਚ ਬਹੁਤ ਫਰਕ ਹੁੰਦਾ ਹੈ ਜੀ। ਮੀਡੀਆ ਜਿਹੜਾ ਫੋਰਥ ਪਿਲਰ ਆਫ ਡੈਮੋਕ੍ਰੇਸੀ ਕਿਹਾ ਜਾਂਦਾ ਸੀਗਾ, ਕਿਤੇ ਨਾ ਕਿਤੇ ਉਹ ਵੀ ਫੇਲ ਹੋਇਆ।
ਜੇ ਮੋਦੀ ਸਰਕਾਰ ਹੈ ਨਾ, ਆਪਣੇ ਆਪ ਨੂੰ ਦੂਜਿਆਂ ਨਾਲੋਂ ਵੱਡਾ ਦੱਸ ਰਹੀ ਹੈ, ਤੇ ਇੱਕ ਤਰ੍ਹਾਂ ਨਾਲ ਇਹ ਦੇਖਿਆ ਜਾ ਰਿਹਾ ਕਿ ਧਰਮ ਦੇ ਨਾਮ ਤੇ ਰਾਜਨੀਤੀ ਹੈ ਨਾ ਹੋ ਰਹੀ ਹੈ। ਸਰਕਾਰ ਦੇ ਕੰਮ ਦੇਖਣੇ ਚਾਹੀਦੇ ਹੈ, ਠੀਕ ਹੈ, ਫੇਰ ਵੋਟ ਪਾਉਣੀ ਚਾਹੀਦੀ ਹੈ। ਦੇਖੋ, ਮੰਦਰਾਂ ਗੁਰਦੁਆਰਿਆਂ ਨਾਲ ਕਿਸੇ ਨੇ ਰੋਟੀ ਨਹੀਂ ਦੇ ਦੇਣੀ, ਇੱਕ ਆਪਣੇ ਨਿੱਜੀ ਮਸਲੇ ਹੈ। ਨੌਕਰੀਆਂ ਬਹੁਤ ਘੱਟ ਮਿਲ ਰਹੀਆਂ। ਜੇ ਚਲੋ ਅਸੀਂ ਪੜ੍ਹਾਈ ਲਿਖਾਈ ਕੀਤੀ ਹੈ, ਹੋਰ ਵੀ ਰੋਜ਼ਗਾਰ ਦੇ ਸਾਧਨ ਸਰਕਾਰ ਨੂੰ ਪੈਦਾ ਕਰਨੇ ਚਾਹੀਦੇ ਹੈ। ਉੱਤੋਂ ਨਵੀਂ ਐਜੂਕੇਸ਼ਨ ਪਾਲਿਸੀ ਲਾਗੂ ਹੋ ਗਈ ਹੈ, ਠੀਕ ਹੈ, ਉਹਦੇ 'ਚ ਵੀ ਕੋਈ ਐਡੇ ਵਧੀਆ ਚੇਂਜਸ ਨਹੀਂ ਕੀਤੇ ਗਏ ਜਿਹਦੇ ਨਾਲ ਅੱਗੇ ਲਾਹੇਵੰਦ ਹੋ ਸਕੇ ਪੜ੍ਹਾਈ। ਇੰਨਾ ਚਲੋ ਸਾਡਾ ਆਪਦਾ ਸੀਗਾ ਵੀ ਅਸੀਂ ਪੰਜਾਬੀ ਦੀ ਪੜ੍ਹਾਈ ਕਰਨੀ ਹੈ, ਬਟ ਜੇ ਅਸੀਂ ਆਪਦੇ ਰੋਜ਼ਗਾਰ ਨਾਲ ਇਹਨੂੰ ਜੋੜ ਕੇ ਦੇਖੀਏ ਤਾਂ ਮਤਲਬ ਭਾਸ਼ਾ 'ਤੇ ਤਾਂ ਸਿੱਧਾ ਅਟੈਕ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਦਾ ਏਜੰਡਾ ਦੇਸ਼ ਦੀ ਤਰੱਕੀ ਦਾ ਹੈ ਹੀ ਨਹੀਂ। ਉਹ ਤਾਂ ਇੱਕ ਆਪਦਾ ਜਿਹੜਾ ਆਪਣੇ ਧਰਮ ਦਾ ਮੁੱਦਾ ਲੈ ਕੇ ਆਪਣਾ ਸਰਕਾਰ ਨੂੰ ਚਲਾਉਂਦੇ ਆ।
ਸੰਵਿਧਾਨ 'ਚ ਆਪਾਂ ਕਿੰਨਾ ਕੁਝ ਪੜ੍ਹਦੇ ਹਾਂ ਤੇ ਉਹਦੇ ਵਿੱਚ ਇੱਕ ਪੁਆਇੰਟ ਹੈ ਕਿ ਧਰਮ ਦੇ ਆਧਾਰ ਤੇ ਕਿਸੇ ਨਾਲ ਭੇਦਭਾਵ ਨਹੀਂ ਕੀਤਾ ਜਾਏਗਾ, ਪਰ ਇੱਥੇ ਜ਼ਿਆਦਾ ਹੀ ਧਰਮ ਨੂੰ ਲਿਆਂਦਾ ਜਾ ਰਿਹਾ।
ਲਿਆਂਦਾ ਜਾ ਰਿਹਾ ਜੀ। ਜੇ ਇਹੀ ਸਰਕਾਰ ਦੁਬਾਰਾ ਰਿਪੀਟ ਕਰਦੀ ਹੈ ਤਾਂ ਤੁਹਾਨੂੰ ਲੱਗਦਾ ਇਹ ਲੋਕਤੰਤਰ ਨੂੰ ਅੱਗੇ ਸਹੀ ਚੱਲਣ ਦੇਣਗੇ? ਜਿਹੜਾ ਯੂਥ ਦੇਸ਼ ਨੂੰ ਅੱਗੇ ਵਧਾਊਗਾ, ਕਿਉਂ ਨਾ ਉਹਦਾ ਕਿਰਾਇਆ ਮਾਫ ਕੀਤਾ ਜਾਵੇ? ਮਤਲਬ ਇਸ ਚੀਜ਼ ਨੂੰ ਦੇਖਣਾ ਚਾਹੀਦਾ। ਇਹ ਸਿਰਫ ਆਪਣਾ ਵੋਟ ਬੈਂਕ ਵਧਾਉਣ ਲਈ ਸਰਕਾਰਾਂ ਚੀਜ਼ਾਂ ਮੁਫਤ ਕਰਦੀਆਂ, ਇਹ ਕੋਈ ਲੋਕ ਭਲਾਈ ਵਾਲਾ ਇਹ 'ਚ ਕੋਈ ਐਡਾ ਮਸਲਾ ਨਹੀਂ ਹੈਗਾ।
ਤਾਂ ਉਮੀਦ ਹੈਗੀ ਕਿ ਯੂਥ ਬਾਰੇ ਕਿਤੇ ਨਾ ਕਿਤੇ ਗੱਲ ਹੋ ਰਹੀ ਹੋਏਗੀ?
ਯੂਥ ਬਾਰੇ ਤਾਂ ਕਿਤੇ ਵੀ ਗੱਲ ਨਹੀਂ ਹੋ ਰਹੀ। ਜਿਹੜਾ ਕੰਟੈਂਟ ਹੈ ਮੇਨ, ਜਿਹੜਾ ਜਿਹਦੇ ਬਾਰੇ ਗੱਲਬਾਤ ਹੋਣੀ ਚਾਹੀਦੀ, ਉਹਦੇ ਬਾਰੇ ਗੱਲ ਨਹੀਂ ਕਰ ਰਹੇ।
ਤੇ ਐਜ਼ ਅ ਯੂਥ ਤੁਹਾਨੂੰ ਡਰ ਹੈ ਮਨ 'ਚ ਕਿ ਸਾਡਾ ਭਵਿੱਖ ਕਿਹੋ ਜਿਹਾ ਹੋਏਗਾ, ਕਿਹੋ ਜਿਹੀ ਸਰਕਾਰ ਆਏਗੀ, ਅੱਗੇ ਦੀਆਂ ਕਿੱਦਾਂ ਦੀਆਂ ਚੀਜ਼ਾਂ ਹੋਣਗੀਆਂ?
ਕੋਈ ਖਾਸ ਪ੍ਰੋਗਰੈਸ ਵੇਖਣ ਨੂੰ ਮਿਲੀ ਨਹੀਂ ਕਾਫੀ ਟਾਈਮ ਤੋਂ, ਉੱਦਾਂ ਤੋਂ ਉੱਦਾਂ ਹੀ ਚੱਲਦਾ ਆ ਰਿਹਾ ਜੋ ਵੀ ਹੈ।
ਹੁੰਦਾ ਨਾ ਕਿ ਬਈ ਅਸੀਂ ਸੈਟੀਸਫਾਈ ਹਾਂ, ਇੱਥੇ ਤਾਂ ਕੰਮ ਹੋ ਰਿਹਾ।
ਨਹੀਂ, ਸੈਟੀਸਫਾਈ ਤਾਂ ਜਦੋਂ ਦਾ ਮੈਂ ਪੈਦਾ ਹੋਇਆ, ਮੈਂ ਉਦੋਂ ਦੀ ਨਹੀਂ ਸਰਕਾਰ ਕੋਈ ਵੇਖੀ ਸੈਟੀਸਫਾਈ ਕਰਨ ਵਾਲੀ। ਪਹਿਲਾਂ ਦੀ ਗੱਲ ਤਾਂ ਬਾਅਦ ਦੀ ਹੈ। ਇੰਨਾ ਪੜ੍ਹਨ ਲਿਖਣ ਤੋਂ ਬਾਅਦ 'ਚ ਵੀ ਆਪਾਂ ਨੂੰ ਕਨਫਿਊਜ਼ਨ ਰਹੇ, ਠੀਕ ਹੈ, ਸਾਨੂੰ ਇਹ ਨਾ ਪਤਾ ਲੱਗੇ ਵੀ ਹਾਂ ਵੀ ਅਸੀਂ ਵੋਟ ਕਿਹਨੂੰ ਪਾਣੀ ਹੈ, ਠੀਕ ਹੈ। ਜੇ ਇਸ ਦੇਸ਼ ਦੇ ਯੁਵਾ ਨੂੰ ਪਤਾ ਨਾ ਲੱਗੇਗਾ ਕਿ ਵੋਟ ਕਿਹਨੂੰ ਪਾਣੀ ਹੈ, ਤੇ ਅਸੀਂ ਅੱਗੇ ਕਿਸੇ ਨੂੰ ਕਿਵੇਂ ਦੱਸ ਸਕਾਂਗੇ? ਜਿਵੇਂ ਕੋਈ ਪਾਰਟੀਆਂ ਕੀ ਕਰਦੀਆਂ ਨੇ, ਪੈਰਾਸ਼ੂਟ ਕੈਂਡੀਡੇਟ ਉਤਾਰ ਦਿੰਦੀਆਂ ਨੇ, ਹੈ ਨਾ? ਕਿਸੇ ਹੋਰ ਏਰੀਆ ਦਾ ਬੰਦਾ ਕਿਸੇ ਹੋਰ ਏਰੀਆ ਦੇ ਵਿੱਚ ਉਤਾਰ ਦਿਓਗੇ ਤਾਂ ਉਹ ਕਿਵੇਂ ਐਡਜਸਟ ਕਰੇਗਾ? ਉਹਨੂੰ ਕਿਵੇਂ ਪਤਾ ਲੱਗੇਗਾ ਕਿ ਸਾਡੀਆਂ ਦਿੱਕਤਾਂ ਕੀ ਨੇ, ਸਾਨੂੰ ਕੀ ਦਿੱਕਤਾਂ ਨੇ?
ਸਤਿ ਸ਼੍ਰੀ ਅਕਾਲ ਜੀ, Wajood-ThePublicTV ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਖੁਸ਼ਬੂ ਸ਼ਰਮਾ ਸਵਾਗਤ ਕਰਦੀ ਤੁਹਾਡਾ। ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ। ਲੋਕ ਸਭਾ 2024 ਦੀਆਂ ਚੋਣਾਂ ਆ ਰਹੀਆਂ ਨੇ, ਤੁਹਾਡੇ ਮਨਾਂ ਦੇ ਵਿੱਚ ਵੀ ਬੜੇ ਸਵਾਲ ਹੋਣਗੇ, ਬੜੀ ਖੁਸ਼ੀ ਵੀ ਹੋਏਗੀ, ਡਰ ਵੀ ਹੋਏਗਾ ਤੇ ਕੁਝ ਮਾਯੂਸੀ ਵੀ ਹੋ ਸਕਦੀ ਆ। ਪਰ ਅੱਜ ਮੈਂ ਪਹੁੰਚੀ ਹਾਂ Panjab University Chandigarh ਦੇ ਵਿੱਚ, ਜਿੱਥੇ ਕਿ ਨੌਜਵਾਨ ਹੋਣਗੇ, ਕਿਉਂਕਿ ਨੌਜਵਾਨਾਂ ਦੇ ਨਾਲ ਭਵਿੱਖ ਚੱਲਣਾ ਹੈ, ਉਹਨਾਂ ਨੇ ਆਉਣ ਵਾਲੀ ਜਨਰੇਸ਼ਨ ਚਲਾਉਣੀ ਹੈ। ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਕੀ ਸਵਾਲ ਨੇ, ਸਰਕਾਰ ਤੋਂ ਕੀ ਉਮੀਦਾਂ ਨੇ, ਉਹ ਕੀ ਚਾਹੁੰਦੇ ਨੇ, ਕੀ ਕਿਸ ਚੀਜ਼ ਦੀ ਗੱਲ ਕੀਤੀ ਜਾਵੇ, ਕੀ ਮੁੱਦੇ ਹੋਣ, ਕਾਹਦੀ ਇੰਡਸਟਰੀ ਦੀ ਗੱਲ ਹੋਣੀ ਚਾਹੀਦੀ ਹੈ, ਨੌਕਰੀਆਂ ਦੀ ਗੱਲ ਹੋਣੀ ਚਾਹੀਦੀ ਹੈ। ਤਾਂ ਐਸੀਆਂ ਬਹੁਤ ਸਾਰੀਆਂ ਗੱਲਾਂ ਜੋ ਉਹਨਾਂ ਦੇ ਮਨਾਂ ਵਿੱਚ ਨੇ, ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸ਼ਨਪ੍ਰੀਤ ਸਿੰਘ ਹੈ ਜੀ।
ਠੀਕ ਹੈ ਭਾਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਬੇਸਿਕਲੀ ਜੀ ਮੰਡੀ ਡੱਬਵਾਲੀ ਹਰਿਆਣੇ ਤੋਂ ਆ।
ਠੀਕ ਹੈ।
ਹਾਂਜੀ, ਇੱਥੇ ਮੈਂ ਮਾਸਟਰ ਦਾ ਸਟੂਡੈਂਟ ਹਾਂ।
ਤੇ ਫਿਰ ਡਿਫਰੈਂਸ ਦੇਖਦੇ ਹੋ ਸਰਕਾਰਾਂ ਦਾ?
ਡਿਫਰੈਂਸ ਤਾਂ ਜੀ ਦੇਖੋ, ਜਿਵੇਂ ਮੈਂ ਆਪਣੀ ਏਜ ਦੇ ਹਿਸਾਬ ਨਾਲ ਜੇ ਦੇਖਾਂ ਤਾਂ ਦੋ ਵਾਰ ਮਤਲਬ ਮੇਰੀ ਸੋਝੀ ਦੇ ਵਿੱਚ ਇਲੈਕਸ਼ਨਸ ਹੋ ਚੁੱਕੇ ਹੈ, ਹੈ ਨਾ, ਲੋਕ ਸਭਾ ਦੇ। ਤਾਂ ਮੈਨੂੰ ਇਹ ਲੱਗ ਰਿਹਾ ਵੀ ਜਿਵੇਂ ਇਸ ਟਾਈਮ ਵੇਵ ਚੱਲ ਰਹੀ ਹੈ ਜਿਹੜੀ, ਜੇ ਮੋਦੀ ਸਰਕਾਰ ਹੈ, ਹੈ ਨਾ, ਆਪਣੇ ਆਪ ਨੂੰ ਦੂਜਿਆਂ ਨਾਲੋਂ ਵੱਡਾ ਦੱਸ ਰਹੀ ਹੈ, ਹੈ ਨਾ, ਅਤੇ ਇੱਕ ਤਰ੍ਹਾਂ ਨਾਲ ਇਹ ਦੇਖਿਆ ਜਾ ਰਿਹਾ ਕਿ ਧਰਮ ਦੇ ਨਾਮ 'ਤੇ ਰਾਜਨੀਤੀ, ਹੈ ਨਾ, ਹੋ ਰਹੀ ਹੈ, ਠੀਕ ਹੈ। ਉਹ ਆਪਣਾ ਰਾਮ ਮੰਦਰ ਦਾ ਪ੍ਰਚਾਰ ਕਰਕੇ, ਹੈ ਨਾ, ਜਿਹੜੀਆਂ ਵੋਟਾਂ ਖਿੱਚ ਰਹੇ ਹੈ। ਬਟ ਜਿਵੇਂ ਅਸੀਂ ਇੱਕ ਪੜ੍ਹੇ ਲਿਖੇ ਨੌਜਵਾਨ ਹੋਣ ਦੇ ਨਾਤੇ ਇਹ ਦੇਖਦੇ ਹਾਂ ਕਿ ਇਹੋ ਜਿਹੀਆਂ ਗਰੰਟੀ 'ਤੇ ਵਿਸ਼ਵਾਸ ਨਹੀਂ ਕਰਨੇ ਚਾਹੀਦੇ।
ਸੰਵਿਧਾਨ 'ਚ ਵੱਡਾ ਵੱਡਾ ਲਿਖਿਆ ਹੈ।
ਸਰਕਾਰ ਦੇ ਕੰਮ ਦੇਖਣੇ ਚਾਹੀਦੇ ਹੈ, ਠੀਕ ਹੈ, ਫੇਰ ਵੋਟ ਪਾਉਣੀ ਚਾਹੀਦੀ ਹੈ। ਦੇਖੋ, ਮੰਦਰਾਂ ਗੁਰਦੁਆਰਿਆਂ ਨਾਲ ਕਿਸੇ ਨੇ ਰੋਟੀ ਨਹੀਂ ਦੇ ਦੇਣੀ, ਇੱਕ ਆਪਣੇ ਨਿੱਜੀ ਮਸਲੇ ਹੈ।
ਬਿਲਕੁਲ ਬਿਲਕੁਲ।
ਠੀਕ ਹੈ, ਯੂਥ ਦਾ ਵੀ ਦੇਖਣਾ ਚਾਹੀਦਾ। ਦੇਖੋ, ਅੱਜ ਯੂਥ ਅਸੀਂ ਜਿਵੇਂ ਪੜ੍ਹੇ ਲਿਖੇ ਹੋ ਕੇ ਵੀ ਬੇਰੁਜ਼ਗਾਰ ਹੈ, ਠੀਕ ਹੈ, ਨੌਕਰੀਆਂ ਬਹੁਤ ਘੱਟ ਮਿਲ ਰਹੀਆਂ। ਜੇ ਚਲੋ ਅਸੀਂ ਪੜ੍ਹਾਈ ਲਿਖਾਈ ਕੀਤੀ ਹੈ, ਹੋਰ ਵੀ ਰੋਜ਼ਗਾਰ ਦੇ ਸਾਧਨ ਸਰਕਾਰ ਨੂੰ ਪੈਦਾ ਕਰਨੇ ਚਾਹੀਦੇ ਹੈ, ਠੀਕ ਹੈ ਜੀ। ਪੜ੍ਹਾਈ ਲਿਖਾਈ ਦਾ ਪੱਧਰ ਇੰਨਾ ਗਿਰ ਰਿਹਾ ਕਿ ਪੜ੍ਹਨ ਲਿਖਣ ਦੇ ਬਾਵਜੂਦ ਵੀ ਕਿਸੇ ਬੰਦੇ ਨੂੰ ਕੋਈ ਉਮੀਦ ਨਹੀਂ, ਕੋਈ ਸਕਿੱਲ ਨਹੀਂ ਗੀ, ਠੀਕ ਹੈ। ਉੱਤੋਂ ਨਵੀਂ ਐਜੂਕੇਸ਼ਨ ਪਾਲਿਸੀ ਲਾਗੂ ਹੋ ਗਈ ਹੈ, ਠੀਕ ਹੈ, ਉਹਦੇ 'ਚ ਵੀ ਕੋਈ ਐਡੇ ਵਧੀਆ ਚੇਂਜਸ ਨਹੀਂ ਕੀਤੇ ਗਏ ਜਿਹਦੇ ਨਾਲ ਅੱਗੇ ਲਾਹੇਵੰਦ ਹੋ ਸਕੇ ਪੜ੍ਹਾਈ ਲਿਖਾਈ।
ਇੱਕ ਵਾਰ ਤਾਂ ਪੰਜਾਬੀ ਨੂੰ ਵੀ ਹਟਾਉਣ ਦੀ ਕੋਸ਼ਿਸ਼ ਕੀਤੀ।
ਹਾਂਜੀ, ਕੀਤੀ ਗਈ ਹੈ। ਮੈਂ ਖੁਦ ਐਮਏ ਪੰਜਾਬੀ ਕਰ ਰਿਹਾ ਜੀ, ਠੀਕ ਹੈ, ਅਸੀਂ ਕਰ ਰਹੇ ਹਾਂ, ਪਰ ਸਾਨੂੰ ਇਸ ਚੀਜ਼ ਦੇ ਵਿੱਚ ਇੰਨਾ ਚਲੋ ਸਾਡਾ ਆਪਦਾ ਸੀਗਾ ਵੀ ਅਸੀਂ ਪੰਜਾਬੀ ਦੀ ਪੜ੍ਹਾਈ ਕਰਨੀ ਹੈ, ਬਟ ਜੇ ਅਸੀਂ ਆਪਦੇ ਰੋਜ਼ਗਾਰ ਨਾਲ ਇਹਨੂੰ ਜੋੜ ਕੇ ਦੇਖੀਏ ਤਾਂ ਮਤਲਬ ਭਾਸ਼ਾ 'ਤੇ ਤਾਂ ਸਿੱਧਾ ਅਟੈਕ ਕੀਤਾ ਜਾ ਰਿਹਾ। ਉਹਨਾਂ ਦਾ ਮਸਲਾ ਇਹ ਹੈ ਕਿ ਉਹ ਆਪਦੀ ਜਿਵੇਂ ਹਿੰਦੀ ਭਾਸ਼ਾ ਨੂੰ ਜ਼ਿਆਦਾ ਤਵੱਜੋ ਦਿੰਦੇ, ਜਿਹੜੀਆਂ ਦੂਜੀਆਂ ਖੇਤਰੀ ਭਾਸ਼ਾਵਾਂ ਹੈ, ਵੈਸੇ ਹੀ ਸੈਂਟਰ ਸਰਕਾਰ ਜਿਹੜੀ ਮੋਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਵੈਸੇ ਹੀ ਇੰਨਾ ਚੰਗਾ ਨਹੀਂ ਸਮਝਦੀ।
ਕਿਉਂਕਿ ਉਹਨਾਂ ਦਾ ਏਜੰਡਾ ਦੇਸ਼ ਦੀ ਤਰੱਕੀ ਦਾ ਹੈ ਹੀ ਨਹੀਂ। ਉਹ ਤਾਂ ਇੱਕ ਆਪਦਾ ਜਿਹੜਾ ਆਪਣੇ ਧਰਮ ਦਾ ਮੁੱਦਾ ਲੈ ਕੇ ਆਪਣਾ ਸਰਕਾਰ ਨੂੰ ਚਲਾਉਂਦੇ ਆ, ਤੇ ਜੋ ਚੀਜ਼ ਆਪਣੇ ਲੋਕਤੰਤਰ ਲਈ ਬਹੁਤ ਖਤਰਨਾਕ ਹੈ।
ਸੰਵਿਧਾਨ 'ਚ ਆਪਾਂ ਕਿੰਨਾ ਕੁਝ ਪੜ੍ਹਦੇ ਹਾਂ ਤੇ ਉਹਦੇ ਵਿੱਚ ਇੱਕ ਪੁਆਇੰਟ ਹੈ ਕਿ ਧਰਮ ਦੇ ਆਧਾਰ ਤੇ ਕਿਸੇ ਨਾਲ ਭੇਦਭਾਵ ਨਹੀਂ ਕੀਤਾ ਜਾਏਗਾ, ਪਰ ਇੱਥੇ ਜ਼ਿਆਦਾ ਹੀ ਧਰਮ ਨੂੰ ਲਿਆਂਦਾ ਜਾ ਰਿਹਾ।
ਲਿਆਂਦਾ ਜਾ ਰਿਹਾ ਜੀ ਪੂਰੀ। ਦੇਖੋ, ਸਹੀ ਗੱਲ ਹੈ, ਯੂਨੀਵਰਸਿਟੀ ਦੇ ਵਿੱਚ ਵੀ ਦੇਖੋ ਇਹਨਾਂ ਦੀ ਆਰਗੇਨਾਈਜੇਸ਼ਨ ਹੈ, ਠੀਕ ਹੈ, ਉਹ ਵੀ ਧਰਮ ਦੇ ਪੱਖੀ ਗੱਲਾਂ ਕਰਦੇ ਆ ਇੱਥੇ। ਚਲੋ ਹਰੇਕ ਬੰਦੇ ਦਾ ਹੱਕ ਆ ਆਪਦੇ ਧਰਮ ਨੂੰ ਪ੍ਰਮੋਟ ਕਰਨਾ, ਬਟ ਹਾਂ ਜਿਹੜੀ ਇਹ ਜਗ੍ਹਾ ਹੈ, ਜਿਹੜਾ ਆਪਣਾ ਦੇਸ਼ ਹੈ, ਇਸ ਦੇ ਵਿੱਚ ਸਾਫ਼-ਸਾਫ਼ ਇਹ ਗੱਲ ਕਹੀ ਗਈ ਹੈ ਕਿ ਕੋਈ ਬੰਦਾ, ਠੀਕ ਹੈ, ਕੋਈ ਵੀ ਧਰਮ ਨੂੰ ਚੁਣ ਸਕਦਾ। ਇਹ ਇੰਡੀਆ ਸੈਕੂਲਰ ਕੰਟਰੀ ਹੈ, ਤਾਂ ਧਰਮਾਂ ਵਰਗੇ ਵਿਚਾਰ ਲਿਆਉਣਾ ਕੋਈ ਚੰਗੀ ਗੱਲ ਨਹੀਂ। ਬਾਕੀ ਮੇਨਲੀ ਤਾਂ ਜੇ ਆਪਾਂ ਸਰਕਾਰ ਦੀ ਮਾੜੀ ਗੱਲ ਦੇਖੀਏ ਤਾਂ ਹੁਣ ਇਹਨਾਂ ਨੇ ਤਾਂ ਕਾਨੂੰਨ ਨੂੰ ਹੀ ਹੱਥ ਪਾ ਲਿਆ। ਦੇਖੋ ਹੁਣ ਜਿਹੜੇ ਰੀਸੈਂਟ ਇਹਨਾਂ ਨੇ ਚੇਂਜਸ ਕੀਤੇ ਆਪਣੇ ਕਨਸਟੀਟਿਊਸ਼ਨ ਦੇ ਵਿੱਚ, ਉਹ ਦੇਖੋ ਕਿ ਕਿੰਨੇ ਖਤਰਨਾਕ ਸਾਬਿਤ ਹੋ ਸਕਦੇ। ਜੇ ਇਹੀ ਸਰਕਾਰ ਦੁਬਾਰਾ ਰਿਪੀਟ ਕਰਦੀ ਹੈ ਤਾਂ ਤੁਹਾਨੂੰ ਲੱਗਦਾ ਇਹ ਲੋਕਤੰਤਰ ਨੂੰ ਅੱਗੇ ਸਹੀ ਚੱਲਣ ਦੇਣਗੇ?
ਬਿਲਕੁਲ ਨਹੀਂ ਬਚਾਇਆ ਜਾ ਸਕਦਾ।
ਤਾਂ ਇਸ ਨਾਲੋਂ ਸਾਡਾ ਤਾਂ ਇਹ ਮੰਨਣਾ, ਦੇਖੋ ਮੈਂ ਕਾਂਗਰਸ ਹਿਮਾਇਤੀ ਹੈ ਨਹੀਂ, ਪਰ ਫੇਰ ਵੀ ਮੈਂ ਕਿਤੇ ਨਾ ਕਿਤੇ ਇਹ ਸੋਚਦਾ ਕਿ ਜੇਕਰ ਇਸ ਟਾਈਮ ਆਪਾਂ ਇਹਨਾਂ ਦਾ ਵਿਰੋਧ ਕਰਕੇ, ਜਿਹੜੀ ਸਰਕਾਰ ਨੇ 10 ਸਾਲ ਲੋਕਾਂ ਨੂੰ ਮਤਲਬ ਝੂਠੇ ਵਾਅਦੇ ਕਰਕੇ ਹਨਾ ਇੱਕ ਧੋਖੇ 'ਚ ਪਾ ਕੇ ਰੱਖਿਆ, ਤਾਂ ਉਹਦਾ ਜੇ ਆਪਾਂ ਅਲਟਰਨੇਟ ਜੇ ਇੰਡੀਆ ਅਲਾਇੰਸ ਨੂੰ ਸਪੋਰਟ ਕਰਦੇ ਤਾਂ ਕੋਈ ਮਾੜੀ ਗੱਲ ਨਹੀਂ, ਕਿਉਂਕਿ ਉਸ ਖਾਨਦਾਨ ਨੇ ਦੇਸ਼ ਤੇ 70 ਸਾਲ ਰਾਜ ਕੀਤਾ। ਚਲੋ ਠੀਕ ਆ, ਉਹਨਾਂ ਤੋਂ ਵੀ ਗਲਤੀਆਂ ਹੋਈਆਂ, ਇਸ ਤੋਂ ਆਪਾਂ ਉਹ ਨਹੀਂ ਕਰ ਸਕਦੇ, ਲੇਕਿਨ ਜੋ ਅੱਜ ਦੀ ਮੌਕੇ ਦੇ ਹਾਲਾਤ ਹੈ ਤਾਂ ਇਸ ਨਾਲੋਂ ਚੰਗਾ ਕਿ ਇੰਡੀਆ ਅਲਾਇੰਸ ਨੂੰ ਜੇ ਅੱਗੇ ਆਵੇ ਤਾਂ ਉਹੀ ਦੇਸ਼ ਵਾਸਤੇ ਚੰਗਾ ਬੈਟਰ ਰਹੂਗਾ।
ਤੁਸੀਂ ਇੱਕ ਦੋ ਪੁਆਇੰਟਸ ਦੱਸ ਸਕਦੇ ਹੋ ਕਿ ਇਸ ਚੀਜ਼ ਦੀ ਜ਼ਰੂਰ ਗੱਲ ਕਰੇ ਸਰਕਾਰ?
ਪੁਆਇੰਟਸ ਤਾਂ ਦੇਖੋ ਜੀ ਇਹ ਹੈ, ਇੱਕ ਤਾਂ ਪਹਿਲੀ ਗੱਲ ਇਹ ਹੈ ਕਿ ਜਿਵੇਂ ਆਪਾਂ ਇਕਨੋਮਿਕਲ ਤੌਰ ਤੇ ਦੇਖੀਏ ਤਾਂ ਜੋ ਹਾਲਾਤ ਪਹਿਲਾਂ ਸੀਗੇ ਉਹ ਅੱਜ ਨਹੀਂ ਹੈਗੇ। ਤੇ ਇੱਕ ਜੇ ਆਪਾਂ ਮੱਧ ਵਰਗ ਦੀ ਗੱਲ ਕਰੀਏ ਤਾਂ ਸਭ ਤੋਂ ਵੱਡਾ ਅਟੈਕ ਉਹਦੇ ਤੇ ਆ, ਕਿਉਂਕਿ ਦੇਖੋ ਆਮ ਜਿਹੜੀਆਂ ਰੋਜ਼ ਆਪਣੇ ਵਰਤੋਂ ਦੀਆਂ ਚੀਜ਼ਾਂ, ਦੇਖੋ ਇੱਕ ਅਮੀਰ ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ। ਦੇਖੋ ਜੀ ਜਿਵੇਂ ਮੱਧ ਵਰਗੀ ਬੰਦਾ ਜਾਂ ਗਰੀਬ ਬੰਦਾ ਹਨਾ, ਉਸ ਦੀ ਜ਼ਿੰਦਗੀ ਦੇ ਉੱਤੇ ਬਹੁਤ ਅਸਰ ਪੈਂਦਾ। ਦੇਖੋ ਇਹਨਾਂ ਨੇ ਪੈਟਰੋਲ ਦੇ, ਗੈਸ ਦੇ ਰੇਟ ਕਿੰਨੇ ਵਧਾਤੇ। ਫਿਰ ਦੂਜੀ ਗੱਲ ਇਹ, ਜਿਵੇਂ ਹੁਣ ਪੜ੍ਹਾਈ ਲਿਖਾਈ ਹੈ, ਇਹ ਯੂਨੀਵਰਸਿਟੀ ਦੇ ਵਿੱਚ ਜਿਵੇਂ ਅਸੀਂ ਤਾਂ ਚਲੋ ਕੁਝ ਸਮੇਂ ਦੇ ਆਏ ਹਾਂ, ਤਾਂ ਇੱਥੇ ਜਿਵੇਂ ਅਸੀਂ ਗੱਲਾਂ ਕਰਦੇ ਹਾਂ ਆਪਦੇ ਸੀਨੀਅਰਸ ਨਾਲ, ਤਾਂ ਕਿਹਾ ਜਾਂਦਾ ਕਿ ਇੱਥੇ ਬਹੁਤ ਘੱਟ ਫੀਸਾਂ ਹੁੰਦੀਆਂ ਸੀ। ਤਾਂ ਇਕੱਲੀ ਇਹ ਯੂਨੀਵਰਸਿਟੀ ਦੀ ਗੱਲ ਨਹੀਂ, ਆਲ ਇੰਡੀਆ ਦੀ ਗੱਲ ਹੈ। ਮਤਲਬ ਪੜ੍ਹਾਈ ਦਾ ਓਨਾ ਅੱਗੇ ਫਾਇਦਾ ਨਹੀਂ ਮਿਲ ਰਿਹਾ ਜਿੰਨਾ ਮਤਲਬ ਆਪਾਂ ਜੇ ਦੇਖਿਆ ਜਾਵੇ ਫੀਸਾਂ ਦੇ ਵਿੱਚ ਬਹੁਤ ਵਾਧਾ ਕੀਤਾ ਜਾ ਰਿਹਾ। ਦੇਖੋ ਆਪਣੇ ਜਿੰਨੀਆਂ ਵੀ ਡਿਵੈਲਪ ਕੰਟਰੀਜ਼ ਹੈ ਉਹਨਾਂ ਦੇ ਵਿੱਚ ਪੜ੍ਹਾਈ ਲਿਖਾਈ ਬਿਲਕੁਲ ਮੁਫਤ ਹੈ। ਇੱਕ ਗਰੀਬ ਘਰ ਦਾ ਮੁੰਡਾ ਤੇ ਇੱਕ ਅਮੀਰ ਘਰ ਦਾ ਮੁੰਡਾ ਉੱਥੇ ਆ ਕੇ ਪੜ੍ਹ ਸਕਦਾ। ਦੂਜੀ ਗੱਲ ਇਹ ਉੱਥੇ ਰੋਜ਼ਗਾਰ ਵੀ ਹੈ।
ਜੇਕਰ ਉੱਥੇ ਫੀਸਾਂ ਲੈਂਦੀ ਵੀ ਹੈ ਸਰਕਾਰ ਜੇ ਕਿਸੇ ਕੰਟਰੀ ਦੇ ਵਿੱਚ, ਤਾਂ ਉੱਥੇ ਰੋਜ਼ਗਾਰ ਦੇ ਸਾਧਨ ਇੰਨੇ ਕੁ ਹੈ ਕਿ ਜਿਹੜਾ ਸਟੂਡੈਂਟ ਹੈ ਉਹ ਆਪਣੀ ਪੜ੍ਹਾਈ ਕਰਨ ਦੇ ਸਮਰੱਥ ਆਪ ਹੈ, ਉਹ ਆਪੇ ਆਪਦੀ ਪੜ੍ਹਾਈ ਕਰ ਸਕਦਾ। ਲੇਕਿਨ ਜਿਹੜਾ ਇੰਡੀਆ ਦਾ ਸਿਸਟਮ ਹੈ, ਇੱਥੇ ਪੜ੍ਹਾਈ ਲਿਖਾਈ ਦਾ ਪੱਧਰ ਇੰਨਾ ਮਤਲਬ ਡੇਗਤਾ ਸਰਕਾਰ ਨੇ ਕਿ ਜੇ ਅੱਜ ਦੇ ਟਾਈਮ 'ਤੇ ਦੇਖੀਏ ਤਾਂ ਰਿਸਰਚ ਨੂੰ ਬਿਲਕੁਲ ਹੀ ਪ੍ਰਮੋਟ ਨਹੀਂ ਕੀਤਾ ਜਾ ਰਿਹਾ।
ਬਿਲਕੁਲ ਫ੍ਰੀ ਚੀਜ਼ਾਂ ਦਾ ਲਾਲਚ।
ਜਿਵੇਂ ਯੂਨੀਵਰਸਿਟੀ ਹੈ, ਇਹ ਯੂਨੀਵਰਸਿਟੀ ਦੇ ਵਿੱਚ ਅੱਜ ਦੇ ਟਾਈਮ 'ਤੇ ਤੁਸੀਂ ਕਿਸੇ ਸਕਾਲਰ ਨਾਲ ਜਾ ਕੇ ਗੱਲ ਕਰ ਲਓ, ਤੁਹਾਨੂੰ PhD ਜਾਂ ਰਿਸਰਚ ਦੇ ਤੁਹਾਨੂੰ ਪਲੱਸ ਪੁਆਇੰਟ ਨਹੀਂ ਹੋਊਗਾ, ਕਿਉਂਕਿ ਉਹਦਾ ਕਾਰਨ ਇਹੀ ਹੈ ਕਿ ਅੱਗੇ ਇੰਨਾ ਪੜ੍ਹਾਈ ਲਿਖਾਈ ਕਰਨ ਦੇ ਬਾਵਜੂਦ ਰੋਜ਼ਗਾਰ ਹੈ ਨਹੀਂ। ਠੀਕ ਹੈ ਜੀ, ਇਹ ਕਿਉਂਕਿ ਮਤਲਬ ਜੇ ਤੁਸੀਂ ਐਜੂਕੇਸ਼ਨ ਨੂੰ ਥੱਲੇ ਸਿੱਟਤਾ ਤਾਂ ਕਿਵੇਂ ਆਉਣ ਵਾਲੀ ਨੌਜਵਾਨ ਪੀੜ੍ਹੀ ਅੱਗੇ ਦੇਸ਼ ਦਾ ਵਿਕਾਸ ਕਰੂ?
ਬੇਸ ਹੈ, ਬਿਲਕੁਲ। ਤੇ ਜਦੋਂ ਫ੍ਰੀ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ ਕਿ ਆਹ ਮੁਫਤ ਦੇ ਰਹੀ ਆ ਸਰਕਾਰ, ਦੂਜੀ ਸਰਕਾਰ ਉਹ ਸੁਣ ਕੇ ਫਿਰ ਅਸੀਂ ਤਾਂ ਨਾਲ ਆਹ ਮੁਫਤ ਦੇ ਰਹੇ ਹਾਂ, ਦੂਜਿਆਂ ਨੂੰ ਲਾਲਚ, ਲੋਕਾਂ ਨੂੰ ਮਤਲਬ ਲਾਲਚ ਜਿਹੜਾ ਦਿੱਤਾ ਜਾ ਰਿਹਾ ਮੁਫਤ ਚੀਜ਼ਾਂ ਦਾ, ਨਾ ਕਿ ਰੋਜ਼ਗਾਰ ਦਿੱਤੇ ਜਾ ਰਹੇ ਨੇ।
ਦੇਖੋ ਜੀ, ਮੁਫਤ ਚੀਜ਼ਾਂ ਦੇਣੀਆਂ ਚਲੋ ਮੈਂ ਮਾੜਾ ਨਹੀਂ ਕਹੂੰਗਾ, ਬਟ ਉਹਨਾਂ ਦਾ ਵੀ ਇੱਕ ਲੈਵਲ ਹੁੰਦਾ। ਦੇਖੋ, ਜਿਹੜੀ ਚੀਜ਼ ਜ਼ਰੂਰੀ ਹੈ, ਜਿਵੇਂ ਚਲੋ ਉਹ ਰਾਸ਼ਨ ਪਾਣੀ ਦਿੰਦੇ ਆ, ਚਲੋ ਠੀਕ ਹੈ, ਇੱਕ ਲੈਵਲ 'ਤੇ ਠੀਕ ਹੈ। ਜਿਵੇਂ ਹੁਣ ਆਪਾਂ ਪੰਜਾਬ 'ਚ ਦੇਖੀਏ, ਜਿਵੇਂ ਬੱਸਾਂ ਫ੍ਰੀ ਹੈ, ਔਰਤਾਂ ਨੂੰ ਕਿਰਾਇਆ ਮਾਫ ਕੀਤਾ ਜਾ ਰਿਹਾ। ਦੂਜੇ ਪਾਸੇ ਇੱਕ ਵਿਦਿਆਰਥੀ ਵਰਗ ਹੈ ਜਿਹੜਾ, ਠੀਕ ਆ, ਮਤਲਬ ਆਪਣਾ ਜੇਬ 'ਚੋਂ ਖਰਚਾ ਕਰਕੇ ਹੈ ਨਾ ਇੰਨੀ ਦੂਰ, ਜਿਵੇਂ ਹੁਣ ਜਿਵੇਂ ਮੈਂ 250 ਕਿਲੋਮੀਟਰ ਤੋਂ ਆ, ਠੀਕ ਹੈ ਜੀ, ਮੈਂ ਪੈਸੇ ਦੇ ਕੇ ਆਪਣਾ ਕਿਰਾਇਆ ਦੇ ਕੇ ਇੱਥੇ ਆਉਣਾ, ਤਾਂ ਮੈਨੂੰ ਕਿਤੇ ਕਿ ਇਹ ਲੱਗਦਾ ਕਿ ਜੇ ਔਰਤਾਂ ਦਾ ਉਹਨਾਂ ਨੇ ਕਿਰਾਇਆ ਮੁਫਤ ਕੀਤਾ, ਚਲੋ ਠੀਕ ਹੈ, ਉਹਨਾਂ ਦੀ ਆਪਣੀ ਹੋਣੀ ਆ ਕੋਈ ਪਾਲਿਸੀ ਸਰਕਾਰ ਦੀ, ਬਟ ਇਸ ਦੇ ਵਿੱਚ ਇਹ ਸੋਚਣਾ ਚਾਹੀਦਾ ਕਿ ਜਿਹੜਾ ਯੂਥ ਦੇਸ਼ ਨੂੰ ਅੱਗੇ ਵਧਾਊਗਾ, ਕਿਉਂ ਨਾ ਉਹਦਾ ਕਿਰਾਇਆ ਮਾਫ ਕੀਤਾ ਜਾਵੇ। ਮਤਲਬ ਇਸ ਚੀਜ਼ ਨੂੰ ਦੇਖਣਾ ਚਾਹੀਦਾ। ਇਹ ਸਿਰਫ ਆਪਣਾ ਵੋਟ ਬੈਂਕ ਵਧਾਉਣ ਲਈ ਸਰਕਾਰਾਂ ਚੀਜ਼ਾਂ ਮੁਫਤ ਕਰਦੀਆਂ, ਇਹ ਕੋਈ ਲੋਕ ਭਲਾਈ ਵਾਲਾ ਇਹ 'ਚ ਕੋਈ ਐਡਾ ਮਸਲਾ ਨਹੀਂ ਹੈਗਾ। ਪੜ੍ਹਾਈ ਲਿਖਾਈ ਦੇ ਦੇਖ ਲਓ ਤੁਸੀਂ, ਇਹਨੂੰ ਇਹਦੇ ਰੇਟ ਘਟਾ ਦੇਣ, ਕਿਉਂਕਿ ਇਹਨਾਂ ਵਾਸਤੇ ਇਹ ਚੀਜ਼ ਤਾਂ ਇੰਪੋਰਟੈਂਟ ਹੈ ਹੀ ਨਹੀਂ ਕਿ ਯੂਥ ਪੜ੍ਹ ਕੇ ਅੱਗੇ ਆਵੇ। ਜੇ ਅਸੀਂ ਪੜ੍ਹਾਂਗੇ ਤਾਂ ਉਸ ਨਾਲ ਤਾਂ ਮਤਲਬ ਫਿਰ ਸਿਸਟਮ ਇਹਨਾਂ ਨੂੰ ਇਹ ਲੱਗੂਗਾ ਨਾ ਵੀ ਸਾਡੇ ਖਿਲਾਫ ਆਵਾਜ਼ ਉੱਠੂਗੀ। ਇਹ ਚੀਜ਼ਾਂ ਨੂੰ ਛੱਡ ਕੇ ਉਹ ਚੀਜ਼ਾਂ ਨੂੰ ਪ੍ਰਮੋਟ ਕਰ ਰਹੀ ਹੈ ਸਰਕਾਰ ਕਿ ਜੋ ਜਿਹੜਾ ਯੂਥ ਹੈ, ਠੀਕ ਹੈ, ਉਹ ਮਤਲਬ ਆਪਣਾ ਜੋ ਪੜ੍ਹਦਾ ਆਪਦਾ ਸਾਈਡ 'ਤੇ ਬੈਠਾ ਰਹੇ, ਅਸੀਂ ਜਿਹੜੇ ਅਨਪੜ੍ਹ ਲੋਕ ਆ ਉਹਨਾਂ ਦੀ ਵੋਟ ਇਕੱਠੀ ਕਰ ਲਈ। ਨਾ ਹੀ ਉਸੇ ਲੈਵਲ ਦੀਆਂ ਚੀਜ਼ਾਂ ਹੀ ਫ੍ਰੀ ਕੀਤੀਆਂ ਜਾਂਦੀਆਂ ਆਮ ਤੌਰ 'ਤੇ।
ਤੇ ਸਰਕਾਰ ਨੂੰ ਕੋਈ ਜਾਂਦੇ ਜਾਂਦੇ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਜੀ ਮੇਰੀ ਇਹ ਹੈ, ਦੇਖੋ ਵੀ ਬੜਾ ਕੁਛ ਹੈ ਨਾ ਦੇਖਿਆ ਆਪਾਂ, ਕੋਵਿਡ ਆਇਆ, ਕੋਵਿਡ ਦੇ ਵਿੱਚ ਵੀ ਕਈ ਚੀਜ਼ਾਂ ਰਾਜਨੀਤੀ ਦੇ ਵਿੱਚ ਉਥਲ ਪੁਥਲ ਹੋਈ, ਠੀਕ ਹੈ ਜੀ, ਹਾਲਾਤ ਦੇਸ਼ ਦੇ ਉਹ ਨਹੀਂ ਰਹੇ ਅੱਜ, ਠੀਕ ਹੈ ਜੀ, ਡਾਊਨਫਾਲ ਬਹੁਤ ਹੈ। ਤਾਂ ਸਰਕਾਰ ਨੂੰ ਇਹ ਅਪੀਲ ਹੈ ਕਿ ਆਪਦੇ ਜਿਹੜੇ ਇਹ ਵੋਟ ਬੈਂਕ ਲਈ ਸਰਕਾਰ ਜਿਹੜੇ ਕੰਮ ਕਰਦੀ ਹੈ, ਇਹਨਾਂ ਨੂੰ ਇੱਕ ਪਾਸੇ ਰੱਖ ਕੇ ਦੇਸ਼ ਦੀ ਤਰੱਕੀ ਵਾਸਤੇ ਫੈਸਲੇ ਲੈਣੇ ਚਾਹੀਦੇ ਆ, ਮਜ਼ਬੂਤ ਬਣਾਉਣਾ ਚਾਹੀਦਾ ਦੇਸ਼ ਨੂੰ, ਤਾਂ ਕਿ ਜੋ ਆਉਣ ਵਾਲਾ ਮਤਲਬ ਜਿਹੜਾ ਸਮਾਂ ਹੋਵੇ ਉਹ ਇਸ ਨਾਲੋਂ ਵਧੀਆ ਰਹੇ। ਕਿਉਂਕਿ ਹੁਣ ਇੱਕ ਸਮੇਂ ਨਾਲ ਜੇ ਆਪਾਂ ਇੱਕ ਆਮ ਬੰਦੇ ਕੋਲ ਜਾ ਕੇ ਗੱਲ ਕਰਦੇ ਹਾਂ ਤਾਂ ਬਹੁਤ ਗਿਰੇ ਹੋਏ ਹਾਲਾਤ ਹੈ, ਬੇਰੁਜ਼ਗਾਰੀ ਆਪਣੀ ਪੀਕ 'ਤੇ ਹੈ, ਠੀਕ ਹੈ ਜੀ। ਮਤਲਬ ਇਹ ਚੀਜ਼ਾਂ ਨੂੰ ਮੁੱਖ ਰੱਖ ਕੇ ਸਰਕਾਰ ਨੂੰ ਅੱਗੇ ਦੇਖਣਾ ਚਾਹੀਦਾ, ਨਾ ਕਿ ਆਹ ਜਿਹੜੇ ਕੋਈ ਧਰਮਾਂ ਪ੍ਰਤੀ ਜਿਹੜਾ ਕੁਛ ਕਰ ਰਹੇ ਆ ਜਾਂ ਜੋ ਵੀ ਹੈ, ਠੀਕ ਹੈ ਜੀ, ਫ੍ਰੀ ਰਾਸ਼ਨ ਦੇ ਤੇ ਹੈ ਨਾ ਜੀ, ਫਾਲਤੂ ਦੇ ਵਿੱਚ ਆਪਦੀਆਂ ਨਿਊਜ਼ ਚੈਨਲ ਤੇ ਐਡ ਦੇਤੀਆਂ, ਇਹ ਚੀਜ਼ਾਂ ਨਾਲ ਕੁਝ ਨਹੀਂ ਹੋਣ ਵਾਲਾ। ਜਿਹੜੀ ਐਕਚੁਅਲ ਸਿਚੁਏਸ਼ਨ ਹੈ ਨਾ ਕੰਟਰੀ ਦੀ, ਉਹਨੂੰ ਟੈਕਲ ਕਰਨਾ ਬਹੁਤ ਜ਼ਰੂਰੀ ਹੈ।
ਫਿਰ ਸਰਕਾਰਾਂ ਤੋਂ ਕਿੰਨੀ ਉਮੀਦ ਹੈ? ਲੋਕ ਸਭਾ 2024 ਦੀਆਂ ਚੋਣਾਂ ਨੇ ਜਿਵੇਂ, ਤਾਂ ਉਮੀਦ ਹੈਗੀ ਕਿ ਯੂਥ ਬਾਰੇ ਕਿਤੇ ਨਾ ਕਿਤੇ ਗੱਲ ਹੋ ਰਹੀ ਹੋਏਗੀ?
ਯੂਥ ਬਾਰੇ ਤਾਂ ਕਿਤੇ ਵੀ ਗੱਲ ਨਹੀਂ ਹੋ ਰਹੀ। ਸਾਰੇ ਮੁੱਦੇ ਜਿਹੜੇ ਨੇ ਉਹਨਾਂ ਤੋਂ ਅੱਡ ਹੀ ਚੱਲਦੇ ਪਏ ਨੇ, ਮਤਲਬ ਕਿ ਜਿਹੜੇ ਮੇਨ ਗੱਲਬਾਤ ਹੈ ਉਹਦੇ 'ਤੇ ਤਾਂ ਆ ਹੀ ਨਹੀਂ ਰਹੇ। ਮਤਲਬ ਕਿ ਜਿਹੜਾ ਕੰਟੈਂਟ ਹੈ ਮੇਨ, ਜਿਹੜਾ ਜਿਹਦੇ ਬਾਰੇ ਗੱਲਬਾਤ ਹੋਣੀ ਚਾਹੀਦੀ, ਉਹਦੇ ਬਾਰੇ ਗੱਲ ਨਹੀਂ ਕਰ ਰਹੇ।
ਇੱਕ ਦੂਜੇ ਦੇ ਦੂਜੀ ਪਾਰਟੀਆਂ ਨੂੰ ਗਲਤ ਠਹਿਰਾਣਾ ਜਾਂ ਉਹ ਕੀ ਕਰ ਰਹੀ, ਉਹ ਕੀ ਨਹੀਂ ਕਰ ਰਹੀ, ਉਹਨਾਂ ਤੇ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ।
ਹਾਂ, ਬਿਲਕੁਲ। ਤੇ ਕੁਝ ਮਤਲਬ ਕਿ ਸਪੈਸੀਫਿਕ ਮੁੱਦੇ ਜਿਵੇਂ ਕਿ ਸੁਸਾਇਟੀ ਨੂੰ ਲੈ ਕੇ, ਇਹਨਾਂ 'ਚ ਸਰਕਾਰ ਬੜੀ ਪਿੱਛੇ ਰਹਿ ਰਹੀ ਹੈ ਤੇ ਕੋਈ ਵੀ ਪਾਰਟੀ ਇਸ ਚੀਜ਼ ਵੱਲ ਧਿਆਨ ਨਹੀਂ ਦੇ ਰਹੀ।
ਠੀਕ ਹੈ। ਤੇ ਐਜ਼ ਅ ਯੂਥ ਤੁਹਾਨੂੰ ਡਰ ਹੈ ਮਨ 'ਚ ਕਿ ਸਾਡਾ ਭਵਿੱਖ ਕਿਹੋ ਜਿਹਾ ਹੋਏਗਾ, ਕਿਹੋ ਜਿਹੀ ਸਰਕਾਰ ਆਏਗੀ, ਅੱਗੇ ਦੀਆਂ ਕਿੱਦਾਂ ਦੀਆਂ ਚੀਜ਼ਾਂ ਹੋਣਗੀਆਂ?
ਬਿਲਕੁਲ ਬਿਲਕੁਲ ਜੀ, ਇਹ ਤਾਂ ਡਰ ਮਤਲਬ ਕਿ ਹਰੇਕ ਯੰਗਸਟਰ ਦੇ ਮਤਲਬ ਕਿ ਮਨ 'ਚ ਰਹਿੰਦਾ ਹੀ ਆ। ਮਤਲਬ ਕਿ ਅੱਗੇ ਪਾਰਟੀਆਂ ਦੇ ਆਪਾਂ ਸਪੋਰਟ ਕਰ ਰਹੇ ਹਾਂ, ਭਾਵੇਂ ਨਹੀਂ ਵੀ ਕਰ ਰਹੇ, ਠੀਕ ਹੈ, ਲੇਕਿਨ ਜਿਹੜੀ ਸਰਕਾਰ ਅੱਗੇ ਬਣੂਗੀ ਉਹ ਮਤਲਬ ਕਿ ਅੱਗੇ ਆਪਦਾ ਜੋ ਵੀ ਮਤਲਬ ਉਹਨਾਂ ਦਾ ਮੈਨੀਫੈਸਟੋ ਹੈ, ਜੋ ਅੱਗੇ ਕੰਮ ਕਰਦੀ ਹੈ, ਨਹੀਂ ਕਰਦੀ, ਤਾਂ ਮਤਲਬ ਸਾਰਾ ਫਿਊਚਰ ਜਨਰੇਸ਼ਨ 'ਤੇ ਹੀ ਫਰਕ ਪਊਗਾ ਉਹਦਾ।
ਤੁਸੀਂ ਜਿੱਥੋਂ ਫਿਰੋਜ਼ਪੁਰ ਤੋਂ ਬਿਲੋਂਗ ਕਰਦੇ ਹੋ, ਉੱਥੇ ਉਸ ਹਲਕੇ ਦੀ ਸਰਕਾਰ ਵਧੀਆ ਕਿਵੇਂ ਚੱਲ ਰਿਹਾ? ਉੱਥੇ ਸਾਰੇ ਕੰਮ ਵਧੀਆ ਹੁੰਦੇ ਨੇ?
ਉੱਥੇ ਨਿਊਟਰਲ ਜਿਹਾ ਹੀ ਕਹਿ ਲਓ, ਮਤਲਬ ਕਿ ਕੋਈ ਖਾਸ ਪ੍ਰੋਗਰੈਸ ਵੇਖਣ ਨੂੰ ਮਿਲੀ ਨਹੀਂ ਕਾਫੀ ਟਾਈਮ ਦਾ, ਉੱਦਾਂ ਦਾ ਉੱਦਾਂ ਹੀ ਚੱਲਦਾ ਆ ਰਿਹਾ ਜੋ ਵੀ ਹੈ।
ਓਕੇ, ਕੁਝ ਮੁੱਦੇ ਹੋਣਗੇ ਤੁਹਾਡੇ ਅੰਦਰ ਕਿ ਸਾਡੀ ਇਸ ਯੂਥ ਦੀ ਆਹ ਪ੍ਰੋਬਲਮ ਹੈ, ਇਹਦੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਕਿ ਆਹ ਕਾਨੂੰਨ ਨਿਕਲਣਾ ਚਾਹੀਦਾ ਹੈ ਜਾਂ ਚਾਹੇ ਉਹ?
ਐਜ਼ ਸੱਚ ਤਾਂ ਜ਼ਿਆਦਾ ਕੋਈ ਉਹ ਮਤਲਬ ਦਿੱਕਤ ਵਾਲੀ ਗੱਲ ਨਹੀਂ ਹੈ, ਮਤਲਬ ਜਿਵੇਂ ਚੱਲੀ ਜਾਂਦਾ ਠੀਕ ਹੈ, ਥੋੜ੍ਹਾ ਜਿਹਾ ਹੋਰ ਅਪਗ੍ਰੇਡੇਸ਼ਨ ਜਿਵੇਂ ਮਿਲ ਜਾਏ ਨਾ, ਉਹ ਜ਼ਿਆਦਾ ਸਹੀ ਹੈ।
ਜਿਹੜੀ ਦੇਸ਼ ਤਰੱਕੀ ਕਰ ਚੁੱਕੇ ਉਹਨਾਂ ਨੂੰ ਦੇਖ ਕੇ ਤਾਂ ਹੁੰਦਾ ਮਨ ਕਿ ਸਾਡੇ ਇੱਥੇ ਵੀ ਹੋਵੇ।
ਬਿਲਕੁਲ ਜੀ, ਉਹ ਤਾਂ ਹੁੰਦਾ ਹੀ ਹੈ, ਮਤਲਬ ਸਾਰਿਆਂ ਦਾ ਹੀ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਮੁਕੁਲ ਚੌਹਾਨ ਨਾਮ ਹੈ।
ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਅਬੋਹਰ ਤੋਂ ਹਾਂ ਜੀ।
ਅਬੋਹਰ ਤੋਂ।
ਹਾਂਜੀ।
ਤੇ ਸਰਕਾਰ ਵਧੀਆ ਕੰਮ ਕਰ ਰਹੀ ਉੱਥੇ?
ਆਹ ਕਿਤੇ ਨਹੀਂ ਜੀ, ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਜਿਵੇਂ ਲੋਕ ਸਭਾ 2024 ਦੀਆਂ ਚੋਣਾਂ ਨੇ, ਉਮੀਦਾਂ ਹੋਣਗੀਆਂ ਕਿ ਸਰਕਾਰ ਸਾਡੀ ਗੱਲ ਕਰੇ, ਯਾਨੀ ਯੂਥ ਦੀ ਗੱਲ ਕਰੇ?
ਯੂਥ ਦੀ ਗੱਲ ਅਨਫੋਰਚੂਨੇਟਲੀ ਸਾਡੇ ਜਿਹੜੇ ਉੱਥੇ ਲੀਡਰ ਸੀਗੇ, ਇੱਕ ਜਾਖੜ ਫੈਮਿਲੀ ਵੱਜਦੀ, ਉਹਦਾ ਸਾਰੀ ਕਾਂਗਰਸ ਨੇ ਉਹਨਾਂ ਨੂੰ ਸਾਰਾ ਕੁਝ ਦਿੱਤਾ, ਪਤੰਦਰ ਹੁਣ ਬੀਜੇਪੀ 'ਚ ਆ ਗਏ। ਜਦੋਂ ਬੀਜੇਪੀ ਨੇ ਤੁਹਾਨੂੰ ਕੁਝ ਨਹੀਂ ਦਿੱਤਾ, ਪਹਿਲੀ ਗੱਲ ਤਾਂ ਸਾਨੂੰ ਯੂਥ ਨੂੰ ਕੁਝ ਨਹੀਂ ਦਿੱਤਾ। ਸਾਡੇ ਜੇ ਦੇਖਿਆ ਜਾਵੇ ਜਿੰਨੀਆਂ ਵੀ ਜੌਬ ਸੀ, ਹੁਣ ਸਾਡਾ ਨਾ ਬਾਰਡਰ ਏਰੀਆ ਵੱਜਦਾ ਮੈਮ।
ਜੀ ਬਿਲਕੁਲ।
ਉੱਥੇ ਜਿੰਨੇ ਸਾਡੇ ਨਿਆਣੇ ਨੇ, ਸਾਡੇ ਯੰਗਸਟਰਸ ਨੇ, ਉਹ ਤਿਆਰੀ ਕਰਦੇ ਨੇ ਆਰਮੀ ਵਾਸਤੇ। ਜਦੋਂ ਅਗਨੀਪਥ ਸਕੀਮ ਹੀ ਚਲਾਤੀ ਤਾਂ ਮੈਨੂੰ ਨਹੀਂ ਲੱਗਦਾ ਵੀ ਉੱਥੇ ਫਿਰ ਹੁਣ ਸਾਡੇ ਕੋਈ ਸਪੋਰਟ ਹੋਊਗੀ ਇਹਨਾਂ ਨੂੰ। ਅਸੀਂ ਤਾਂ ਕਦੇ ਨਾ ਕਰੀਏ ਇਹਨਾਂ ਨੂੰ।
ਭਾਸ਼ਣ ਸੁਣਦੇ ਹੋ ਤੁਸੀਂ ਲੀਡਰਸ ਦੇ?
ਮੈਂ ਕਹਿੰਦਾ ਮੈਨੂੰ ਇਹ ਲੱਗਦਾ ਵੀ ਇਹ ਪੋਲੀਟੀਸ਼ੀਅਨ ਨੇ, ਲੀਡਰ ਨਹੀਂ ਗਾ।
ਕਦੇ ਕਦੇ ਸਕਰੋਲ ਕਰਦੇ ਕੁਝ ਆਈ ਜਾਂਦਾ ਹੋਣਾ।
ਲੀਡਰ ਤੇ ਪੋਲੀਟੀਸ਼ੀਅਨ 'ਚ ਬਹੁਤ ਫਰਕ ਹੁੰਦਾ ਜੀ। ਹਾਂ ਤੇ
ਅੱਛਾ, ਤੁਹਾਡੇ ਲਈ ਇੱਕ ਲੀਡਰ 'ਚ ਕੀ ਕੁਆਲਿਟੀਆਂ ਹੋਣੀਆਂ ਚਾਹੀਦੀਆਂ ਨੇ?
ਲੀਡਰ 'ਚ ਇੱਕ ਕੁਆਲਿਟੀ ਹੋਣੀ ਚਾਹੀਦੀ, ਪਹਿਲੀ ਗੱਲ ਤਾਂ ਨਾ ਉਹ ਹੰਬਲ ਹੋਣਾ ਚਾਹੀਦਾ ਮੈਮ, ਦੂਜੀ ਗੱਲ ਕੰਪੈਸ਼ਨੇਟ ਹੋਣਾ ਚਾਹੀਦਾ ਟੁਵਾਰਡਸ ਦਾ ਮਾਸਿਸ। ਤੇ ਮੈਨੂੰ ਨਹੀਂ ਲੱਗਦਾ ਵੀ 99% ਅੱਜ ਕੱਲ੍ਹ ਇਹੋ ਜਿਹਾ ਕੋਈ ਵੀ ਪੋਲੀਟੀਸ਼ੀਅਨ ਇਹੋ ਜਿਹਾ ਹੈਗਾ। ਤੇ ਮੈਨੂੰ ਨਹੀਂ ਲੱਗਦਾ ਵੀ ਅੱਗੇ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਅਸੀਂ ਦੇਖ ਰਹੇ ਹਾਂ ਰੁਝਾਨ ਜਿਹੜਾ ਪੋਲੀਟਿਕਸ 'ਚ ਚੱਲ ਰਿਹਾ ਹੈ, ਯੂਥ 'ਚ ਚੱਲ ਰਿਹਾ,
ਮਨ 'ਚ ਡਰ ਹੈ ਐਜ਼ ਅ ਯੂਥ ਕਿ ਅੱਗੇ ਦਾ ਭਵਿੱਖ ਕੀ ਹੋਏਗਾ, ਕਿੱਥੇ ਜਾ ਰਿਹਾ ਯੂਥ?
ਡਰ ਬਿਲਕੁਲ ਹੈਗਾ, ਆਪਦੇ ਦੇਸ਼ ਵਾਸਤੇ ਵੀ ਹੈਗਾ, ਆਪਦੀ ਕੌਮ ਵਾਸਤੇ ਵੀ ਹੈਗਾ ਜੀ, ਜੋ ਹਾਲ ਚੱਲ ਰਹੇ ਨੇ, ਜੋ ਹਾਈਐਸਟ ਅਨਐਮਪਲੋਇਮੈਂਟ ਰੇਟਸ ਚੱਲ ਰਹੇ ਨੇ ਕੰਟਰੀ 'ਚ, ਜੋ ਪੇਪਰ ਲੀਕਸ ਚੱਲ ਰਹੇ ਨੇ। ਤੇ ਹੁਣ ਮੇਰੇ ਬਹੁਤ ਦੋਸਤ ਨੇ ਇੱਥੇ ਆਈਸੀਯੂਸੀ ਲਾਇਬ੍ਰੇਰੀ ਤਿਆਰੀ ਕਰਦੇ ਨੇ ਤੇ ਰਾਤ ਰਾਤ ਲੱਗੇ ਰਹਿੰਦੇ ਨੇ, ਤੇ ਉਹ 2-2 ਸਾਲ ਤਿਆਰੀ ਕਰਕੇ ਜੇ ਪੇਪਰ ਦੇ ਕੇ ਆਉਂਦੇ ਆ ਤੇ ਬਾਅਦ 'ਚ ਪਤਾ ਲੱਗਦਾ ਵੀ ਉੱਤੇ ਰਿਟ ਲੱਗ ਗਈ ਕਿ ਉਹ ਪੇਪਰ ਲੀਕ ਹੋ ਗਿਆ। ਫਿਰ ਕਿਤੇ ਨਾ ਕਿਤੇ ਇਹ ਨਾ ਫੇਲੀਅਰ ਹੈ ਸਰਕਾਰ ਦਾ। ਤੇ ਮੈਨੂੰ ਲੱਗਦਾ ਵੀ ਸਾਨੂੰ ਉਹ ਸਰਕਾਰ ਚਾਹੀਦੀ ਹੈ ਜਿਹੜੀ ਸਾਡੇ ਹੱਕਾਂ ਦੀ ਗੱਲ ਕਰੇ, ਸਾਡੇ EMPLOYMENT ਦੀ ਗੱਲ ਕਰੇ। ਤੇ ਨਾਲ ਜਿਹੜਾ ਹੁਣ ਆਪਾਂ ਦੇਖ ਰਹੇ ਹਾਂ ਸਵੀਅਰ ਹੀਟ ਵੇਵ ਚੱਲ ਰਹੀ, ਕਲਾਈਮੇਟ ਤਾਂ ਜਿਹੜਾ ਇੱਕ ਐਨਵਾਇਰਮੈਂਟ ਕਾਜ਼ ਹੁੰਦਾ ਸੀਗਾ, ਮੈਂ ਜਦੋਂ ਸਕੂਲ ਟਾਈਮ ਹੁੰਦਾ ਸੀਗਾ, ਸਕੂਲ ਦੇ ਵਿੱਚ ਐਨਵਾਇਰਮੈਂਟ ਬਹੁਤ ਵੱਡਾ ਫੈਕਟਰ ਹੁੰਦਾ ਸੀ ਇਲੈਕਸ਼ਨ 'ਚ। ਤੇ ਹੁਣ ਅਸੀਂ ਆਉਂਦੇ ਹਾਂ, ਹੁਣ ਐਨਵਾਇਰਮੈਂਟ ਨਹੀਂਗਾ, ਹੁਣ ਹਿੰਦੂ ਮੁਸਲਿਮ ਹੈ।
ਬਿਲਕੁਲ ਭਾਜੀ, ਬਿਲਕੁਲ। ਸੰਵਿਧਾਨ 'ਚ ਵੀ ਲਿਖਿਆ ਗਿਆ ਕਿ ਧਰਮ ਦੇ ਆਧਾਰ ਤੇ ਕਿਸੇ ਨਾਲ ਭੇਦਭਾਵ ਨਹੀਂ ਕਰਨਾ, ਪਰ ਗੱਲਾਂ ਸਿਰਫ ਧਰਮ ਦੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ
ਜੇ ਉਹ ਹਿੰਦੂ ਹੈ ਤਾਂ ਉਹਨੂੰ ਹੁਣ ਚਲੋ ਜਿਹੜੀ ਵੀ ਪਾਰਟੀ ਜਿੰਨਾ ਰਿਲੇਟ ਕਰਦੀ ਹੈ। ਤੇ ਮੈਨੂੰ ਇਹ ਦੱਸੋ ਕਿ ਜਿਵੇਂ ਮੈਨੀਫੈਸਟੋ 'ਚ ਬਹੁਤ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਬਟ ਖਰੇ ਨਹੀਂ ਉਤਰਦੇ, ਉਹਦੀ ਵਜ੍ਹਾ ਕੀ ਲੱਗਦੀ ਹੈ?
ਉਹਦੀ ਵਜ੍ਹਾ ਅੱਜ ਕੱਲ੍ਹ ਨਾ ਰੀਅਲ ਪੋਲਿਟਿਕਸ ਖਤਮ ਹੋ ਗਈ ਤੇ ਰੀਲ ਪੋਲਿਟਿਕਸ ਰਹਿ ਗਈ ਮੈਮ। ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਤੇ ਜ਼ਿਆਦਾ ਚੱਲਦਾ ਐਜ਼ ਕੰਪੇਅਰਡ ਟੂ ਲੋਕਾਂ ਦੇ ਵਿੱਚ ਜਾਣਾ, ਉਹਨਾਂ ਦੀ ਹੈਲਪ ਕਰਨਾ ਜਾਂ ਉਹਨਾਂ ਦੀ ਪਹਿਲਾਂ ਤਾਂ ਪ੍ਰੋਬਲਮ ਸੁਣਨਾ ਵੀ ਉਹਨਾਂ ਨੂੰ ਹੈ ਕੀ ਦਿੱਕਤ ਕੀ ਆ ਰਹੀ।
ਇਹ ਵਾਲੀ ਪ੍ਰੋਬਲਮ ਤੁਸੀਂ ਕਹਿ ਰਹੇ ਹੋ ਨਾ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਜਨਤਾ ਨੂੰ ਪਤਾ, ਪਰ ਉਹਨਾਂ ਦੇ ਤੋਂ ਸਵਾਲ ਪਤਾ ਕਿਹੜੇ ਹੁੰਦੇ ਆ ਕਿ ਤੁਹਾਨੂੰ ਗੋਲ ਗੱਪੇ ਪਸੰਦ ਨੇ, ਤੁਹਾਨੂੰ ਦਲਜੀਤ ਦੋਸਾਂਝ ਪਸੰਦ ਹੈ?
ਐਕਚੁਅਲੀ ਪ੍ਰੋਬਲਮ ਇਹ ਹੈ ਨਾ ਮੈਮ, ਨਹੀਂ, ਦਿੱਕਤ ਸਾਰੀ ਉਹੀ ਹੁੰਦੀ ਨਾ, ਆਪਾਂ ਜਿਹੜਾ ਦੇਖਦੇ ਹਾਂ ਅੱਜ ਕੱਲ ਮੀਡੀਆ ਜਿਹੜਾ ਫੋਰਥ ਪਿਲਰ ਆਫ ਡੈਮੋਕ੍ਰੇਸੀ ਕਿਹਾ ਜਾਂਦਾ ਸੀਗਾ, ਕਿਤੇ ਨਾ ਕਿਤੇ ਉਹ ਵੀ ਫੇਲ ਹੋਇਆ।
ਮੁੱਦਾ ਹੈ ਕੋਈ?
ਤੁਸੀਂ ਆਨਲਾਈਨ ਦੇਖਦੇ ਹੋ, ਜਿਹੜੇ ਮੇਨ ਸਟ੍ਰੀਮ ਮੀਡੀਆ ਹਾਊਸਿਸ ਨੇ ਉਹਦਾ ਕੰਮ ਤੁਸੀਂ ਕਰ ਰਹੇ ਹੋ, ਜਿਹੜੇ YouTube ਤੇ ਸਾਨੂੰ ਸੱਚ ਦਿਖਾ ਰਹੇ ਨੇ ਮੋਸਟਲੀ ਜਾਂ ਸੋਸ਼ਲ ਮੀਡੀਆ ਤੇ ਸੱਚ।
ਸਾਡੇ ਫਾਦਰ ਸਾਹਿਬ ਜ਼ਿਆਦਾ ਟੀਵੀ ਦੇਖਦੇ ਆ ਤੇ ਉਹ ਟੀਵੀ ਤੇ ਜੋ ਉਹਨਾਂ ਨੂੰ ਦਿਖਾਇਆ ਜਾ ਰਿਹਾ ਉਹ ਸਮਝ ਰਹੇ ਨੇ।
ਹਾਂਜੀ, ਉਹ ਫਿਰ ਨੈਰੇਟਿਵ ਤਾਂ ਦੇਖੋ ਕਿਤੇ ਨਾ ਕਿਤੇ ਚਲਾਉਗੀ। ਜਿਹੜੀ ਵੀ ਪਾਵਰ 'ਚ ਸਰਕਾਰ ਆਊਗੀ ਉਹ ਫੁੱਲ ਆਫ ਕੰਟਰੋਲ ਆਪਦੇ ਹੱਥ 'ਚ ਹੀ ਰੱਖੂਗੀ, ਮੈਨੂੰ ਨਹੀਂ ਲੱਗਦਾ ਵੀ ਉਸ ਤੋਂ ਬਾਹਰ ਜਾਣ ਦਊਗੀ। ਤੇ ਜਨਤਾ ਦਾ ਮੈਨੂੰ ਲੱਗਦਾ ਜ਼ਿੰਮੇਵਾਰੀ ਹੁੰਦੀ ਹੈ ਵੀ ਉਹਨਾਂ ਨੂੰ ਦਿਖਾਉਣਾ ਵੀ in democracy people are of power, not you know you who are sitting on the chairs and all. ਹਾਂਜੀ,
ਕਹਿੰਦੇ ਕੁਰਸੀ ਮਿਲਦੀ ਹੈ ਉਸ ਤੋਂ ਪਹਿਲਾਂ, ਜਦੋਂ ਤੱਕ ਨਹੀਂ ਮਿਲਦੀ ਕੁਰਸੀ ਤਦ ਤੱਕ ਤਾਂ ਵੱਡੀਆਂ ਗੱਲਾਂ, ਪਰ ਕੁਰਸੀ ਮਿਲਦੇ ਹੀ ਬੰਦਾ ਵੀ ਬਦਲ ਜਾਂਦਾ, ਚਾਹੇ ਉਹ ਕੋਈ ਵੀ ਲੀਡਰ ਹੋਵੇ ਉਹ ਵੀ ਬਦਲ ਜਾਂਦਾ।
ਆਹੀ ਪ੍ਰੋਬਲਮ ਹੈ ਨਾ ਜੀ ਆਪਣੇ ਇੱਥੇ, ਇੱਕ ਕਿਤੇ ਨਾ ਕਿਤੇ ਦੇਖੋ ਤਾੜੀ ਦੋਵਾਂ ਹੱਥ ਨਾਲ ਵੱਜਦੀ ਹੈ। ਆਪਣੇ ਲੋਕ ਵੀ ਸਮਝ ਨਹੀਂ ਪਾ ਰਹੇ ਵੀ ਕਿਹੜੇ ਲੀਡਰ ਨੂੰ ਚੁਣਨਾ ਚਾਹੀਦਾ। ਤੁਸੀਂ ਪੋਲੀਟੀਸ਼ੀਅਨਸ ਚੂਜ਼ ਕਰੋਗੇ, ਤੁਹਾਡੇ ਨਾਲ ਪੋਲਿਟਿਕਸ ਹੀ ਹੋਊਗੀ। ਤੁਸੀਂ ਲੀਡਰ ਚੂਜ਼ ਕਰੋਗੇ, ਤੁਹਾਨੂੰ ਲੀਡਰਸ਼ਿਪ ਮਿਲੂਗੀ। ਆਹ ਫਰਕ ਹੈ ਜੀ।
ਜਾਂਦੇ ਜਾਂਦੇ ਕੁਝ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਤਾਂ ਅਪੀਲ ਅਸੀਂ ਬਹੁਤ ਕਰ ਲਈ ਜੀ, ਸਾਡੀ ਤਾਂ ਸੁਣਦੇ ਹੈ ਨਹੀਂਗੇ। ਤੇ ਹੁਣ ਅਪੀਲ ਨਹੀਂ, ਅਸੀਂ ਵੋਟਾਂ ਦੇ ਤਰੀਕੇ ਨਾਲ ਹੀ ਤੁਹਾਨੂੰ ਜਵਾਬ ਦੇਵਾਂਗੇ। ਤੇ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਅਪੀਲ ਕਰਨ ਦਾ ਕੋਈ ਤੁੱਕ ਹੈਗਾ। ਜੇ ਸਾਡੀ ਅਪੀਲ ਸੁਣਨੀ ਹੁੰਦੀ ਤੁਸੀਂ ਦਿੱਲੀ ਸੁਣ ਲੈਂਦੇ, ਸਾਡੀ ਅਪੀਲ ਸੁਣਨੀ ਹੁੰਦੀ ਤੁਸੀਂ ਅਗਨੀਪਥ ਦੇ ਟਾਈਮ ਜਿਹੜੇ ਪ੍ਰੋਟੈਸਟ ਹੋਏ ਉਹ 'ਚ ਸੁਣ ਲੈਂਦੇ, ਜੇ ਸਾਡੀ ਅਪੀਲ ਸੁਣਨੀ ਹੁੰਦੀ ਤਾਂ ਹੋਰ ਬਹੁਤ ਹੋਣੇ। ਹੁਣ ਸ਼ੰਭੂ ਵੀ ਬਹੁਤ ਟਾਈਮ ਤੋਂ ਸਾਡੇ ਕਿਸਾਨ ਬੈਠੇ ਨੇ, ਉਸ ਟਾਈਮ ਸੁਣ ਲੈਂਦੇ।
ਸਰਕਾਰ ਵਧੀਆ ਕੰਮ ਕਰ ਰਹੀ ਉੱਥੇ?
ਉਹ ਤਾਂ ਦੇਖਣ ਨੂੰ ਹੀ ਹੈ ਨਾ, ਦੇਖੋ, ਕੰਮ ਤਾਂ ਪੂਰੇ ਪੰਜਾਬ 'ਚ ਨਹੀਂ ਕਰ ਰਹੀ, ਉੱਥੇ ਕਿੱਧਰੋਂ ਕਹਿ ਦਿਆਂਗੇ ਵਧੀਆ ਕਰ ਰਹੀ ਹੈ?
ਪਰ ਇੱਕ ਹੁੰਦਾ ਨਾ ਕਿ ਬਈ ਅਸੀਂ ਸੈਟੀਸਫਾਈ ਹਾਂ, ਇੱਥੇ ਤਾਂ ਕੰਮ ਹੋ ਰਿਹਾ।
ਨਹੀਂ, ਸੈਟੀਸਫਾਈ ਤਾਂ ਜਦੋਂ ਦਾ ਮੈਂ ਪੈਦਾ ਹੋਇਆ, ਮੈਂ ਉਦੋਂ ਦੀ ਨਹੀਂ ਸਰਕਾਰ ਕੋਈ ਵੇਖੀ ਸੈਟੀਸਫਾਈ ਕਰਨ ਵਾਲੀ। ਪਹਿਲਾਂ ਦੀ ਗੱਲ ਤਾਂ ਬਾਅਦ ਦੀ ਹੈ। ਠੀਕ ਹੈ।
ਕੀ ਉਮੀਦਾਂ ਕੀ ਨੇ, ਮਨ 'ਚ ਕੀ ਸਵਾਲ ਨੇ ਕਿ ਸਰਕਾਰ ਤੱਕ ਇਹ ਗੱਲ ਜ਼ਰੂਰ ਪਹੁੰਚ ਜਾਏ?
ਉਮੀਦ ਹਮੇਸ਼ਾ ਹਰ ਵਾਰੀ ਸਰਕਾਰ ਦੇ ਉੱਤੇ ਉਮੀਦ ਹੀ ਲਗਾਈ ਜਾਂਦੀ ਹੈ ਨਾ। ਕੋਈ ਵੀ ਆਪਣਾ ਚੋਣ ਪ੍ਰਚਾਰ ਕਰਦਾ ਹੈ ਨਾ, ਤਾਂ ਇੱਕ ਮੈਨੀਫੈਸਟੋ ਲੈ ਕੇ ਆਉਂਦਾ, ਨਾ ਤਾਂ ਉਹ ਲੀਗਲ ਪੇਪਰ ਹੈ, ਹੈ ਨਾ, ਕਿ ਆਪਾਂ ਨੂੰ ਉਹਦੇ 'ਤੇ ਕੋਈ ਭਰੋਸਾ ਰਿਹਾ ਨਹੀਂ ਵੈਸੇ ਹਾਲ ਫਿਲਹਾਲ ਤਾਂ। ਪਰ ਜੇ ਕੋਈ ਮੰਗ ਕਰੀਏ, ਜੇ ਕੋਈ ਸੋਚੇ ਕਿ ਸਰਕਾਰ ਨੂੰ ਇਹਦੇ 'ਤੇ ਕੰਮ ਕਰਨਾ ਚਾਹੀਦਾ, ਸਭ ਤੋਂ ਪਹਿਲਾਂ ਐਜੂਕੇਸ਼ਨ 'ਤੇ ਕਰਨਾ ਚਾਹੀਦਾ, ਉਸ ਤੋਂ ਬਾਅਦ 'ਚ ਹੈਲਥ 'ਤੇ ਕਰਨਾ ਚਾਹੀਦਾ, ਉਸ ਤੋਂ ਬਾਅਦ 'ਚ ਬਾਕੀ ਇਨਫਰਾਸਟ੍ਰਕਚਰ ਦੀ ਗੱਲ ਕਰਨ, ਹੈ ਨਾ। ਉਸ ਤੋਂ ਬਾਅਦ 'ਚ ਇਹਨਾਂ ਨੂੰ ਇਹ ਗੱਲ ਕਰਨੀ ਚਾਹੀਦੀ ਹੈ ਕਿ ਇੰਪਲੋਇਮੈਂਟ ਕੀ ਹੈ, ਕਿੱਦਾਂ, ਕਿਉਂਕਿ ਜੇ ਸਾਨੂੰ ਅੱਛੀ ਐਜੂਕੇਸ਼ਨ ਨਹੀਂ ਦੇ ਸਕਦੀ ਗੌਰਮੈਂਟ, ਠੀਕ ਹੈ, ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਵੀ ਮਤਲਬ ਕਿ ਵੀ ਸਹੀ ਤਰੀਕੇ ਨਾਲ ਗੌਰਮੈਂਟ ਕੋਈ ਕੰਮ ਕਰ ਰਹੀ ਹੈ?
ਬਿਲਕੁਲ। ਤੁਸੀਂ ਵੋਟ ਪਾਉਣ ਜਾਣੀ ਹੈ?
ਹਾਂਜੀ, ਬਿਲਕੁਲ ਜਾ ਰਹੇ ਹਾਂ।
ਜਾ ਰਹੇ ਹੋ?
ਹਾਂਜੀ।
ਇੱਦਾਂ ਤਾਂ ਨਹੀਂ ਮਨ ਉਦਾਸ ਹੁੰਦਾ ਕਿ ਵੋਟ ਪਾਉਣ ਵੀ ਜਾਣਾ ਹੈ, ਪਰ ਥੋੜਾ ਕਨਫਿਊਜ਼ਨ ਹੋ ਜਾਏ ਕਿ ਕਿਹਨੂੰ ਪਾਈਏ?
ਨਾ ਨਾ ਜੀ, ਇਹਦੇ 'ਚ ਕੋਈ ਕੰਫਿਊਜ਼ਨ ਨਹੀਂ ਹੈ। ਠੀਕ ਹੈ, ਇਹ ਕਲੈਰਿਟੀ ਰਹਿੰਦੀ ਹੈ। ਜਿਵੇਂ ਕਿ ਜੇ ਇੰਨਾ ਪੜ੍ਹਨ ਲਿਖਣ ਤੋਂ ਬਾਅਦ 'ਚ ਵੀ ਆਪਾਂ ਨੂੰ ਕੰਫਿਊਜ਼ਨ ਰਹੇ, ਠੀਕ ਹੈ, ਸਾਨੂੰ ਇਹ ਨਾ ਪਤਾ ਲੱਗੇ ਵੀ ਹਾਂ ਵੀ ਅਸੀਂ ਵੋਟ ਕਿਹਨੂੰ ਪਾਉਣੀ ਹੈ, ਠੀਕ ਹੈ, ਜੇ ਇਸ ਦੇਸ਼ ਦੇ ਯੁਵਾ ਨੂੰ ਪਤਾ ਨਾ ਲੱਗੇਗਾ ਕਿ ਵੋਟ ਕਿਹਨੂੰ ਪਾਉਣੀ ਹੈ, ਤੇ ਅਸੀਂ ਅੱਗੇ ਕਿਸੇ ਨੂੰ ਕਿਵੇਂ ਦੱਸ ਸਕਾਂਗੇ ਵੀ ਹਾਂ ਵੀ ਕੀ ਸਹੀ ਹੈ, ਕੀ ਗਲਤ ਹੈ, ਹੈ ਨਾ? ਖੁਦ ਕੰਫਿਊਜ਼ ਰਹਿਣ ਦਾ ਟਾਈਮ ਨਹੀਂ ਹੈ ਅਸਲ 'ਚ।
ਬਿਲਕੁਲ ਸਹੀ ਕਹਿ ਰਹੇ ਹੋ। ਅੱਛਾ, ਕੁਛ ਇੱਦਾਂ ਦੀਆਂ ਚੀਜ਼ਾਂ ਕਿ ਤੁਸੀਂ ਜਨਤਾ ਨੂੰ ਕਹਿ ਸਕੋ ਕਿ ਆਹ ਚੀਜ਼ਾਂ ਦੇਖ ਕੇ ਜ਼ਰੂਰ ਵੋਟ ਪਾਓ?
ਹਾਂ, ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਗੱਲ ਕੀਤੀ ਹੈ ਕਿ ਉਹ ਚੀਜ਼ਾਂ ਵੇਖ ਕੇ ਵੋਟ ਪਾਈਏ। ਸਾਡੇ ਜਿਹੜਾ ਬੰਦਾ ਸਾਡੇ ਉੱਥੇ ਹਲਕੇ ਤੋਂ ਲੜ ਰਿਹਾ ਹੈ, ਘੱਟੋ ਘੱਟ ਉਹ ਪੜ੍ਹਿਆ ਲਿਖਿਆ ਹੋਏ, ਉਹਨੂੰ ਸਾਡੇ ਲੋਕਾਂ ਦਾ ਦੁੱਖ ਤਕਲੀਫਾਂ ਪਤਾ ਹੋਣ, ਉਹਨੂੰ ਪਤਾ ਹੋਏ ਕਿ ਇਸ ਏਰੀਏ ਦੇ ਇੱਥੋਂ ਦੇ ਮੁੱਦੇ ਕੀ ਨੇ। ਜਿਵੇਂ ਕੋਈ ਪਾਰਟੀਆਂ ਕੀ ਕਰਦੀਆਂ ਨੇ, ਪੈਰਾਸ਼ੂਟ ਕੈਂਡੀਡੇਟ ਉਤਾਰ ਦਿੰਦੀਆਂ ਨੇ, ਹੈ ਨਾ? ਕਿਸੇ ਹੋਰ ਏਰੀਆ ਦਾ ਬੰਦਾ ਕਿਸੇ ਹੋਰ ਏਰੀਆ ਦੇ ਵਿੱਚ ਉਤਾਰ ਦਿਓਗੇ ਤਾਂ ਉਹ ਕਿਵੇਂ ਐਡਜਸਟ ਕਰੇਗਾ? ਉਹਨੂੰ ਕਿਵੇਂ ਪਤਾ ਲੱਗੇਗਾ ਕਿ ਸਾਡੀਆਂ ਦਿੱਕਤਾਂ ਕੀ ਨੇ, ਸਾਨੂੰ ਕੀ ਦਿੱਕਤਾਂ ਨੇ, ਹੈ ਨਾ? ਤੇ ਅਗਲੀ ਗੱਲ ਇਹ ਹੈ ਕਿ ਸੈਂਟਰ ਦਾ ਇਲੈਕਸ਼ਨ ਹੈ, ਹੈ ਨਾ, ਲੋਕ ਸਭਾ ਇਲੈਕਸ਼ਨ ਹੈ, ਤੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਕੀ ਹੈ, ਕੀ ਕੀ ਮਾਹੌਲ ਹੈ, ਮਤਲਬ ਕਿ ਮੇਨ ਮੁੱਦੇ, ਦੇਸ਼ ਲਈ ਕੀ ਮੁੱਦੇ ਹੋਣੇ ਚਾਹੀਦੇ ਨੇ, ਹੈ ਨਾ? ਤੇ ਜਦੋਂ ਦੇਸ਼ ਦੀ ਸੁਰੱਖਿਆ ਦੇ ਵਿੱਚ ਇੰਨੀਆਂ ਖਾਮੀਆਂ ਨੇ, ਹੈ ਨਾ, ਲੇਡੀਜ਼ ਦੀ ਸੁਰੱਖਿਆ ਨੂੰ ਲੈ ਕੇ ਇੰਨੀਆਂ ਦਿੱਕਤਾਂ ਆ ਰਹੀਆਂ ਨੇ ਨਾ, ਹਰ ਰੋਜ਼ ਕੋਈ ਨਾ ਕੋਈ ਅਸੀਂ ਰੇਪ ਸੁਣ ਰਹੇ ਹਾਂ, ਹਰ ਰੋਜ਼ ਕੋਈ ਮਰਡਰ ਸੁਣ ਰਹੇ ਹਾਂ, ਹੈ ਨਾ, ਤਾਂ ਅਸੀਂ ਕਿਵੇਂ ਕਹਿ ਦਈਏ ਵੀ ਕਿਵੇਂ ਸਰਕਾਰ ਅੱਛੀ ਚੱਲ ਰਹੀ ਹੈ, ਠੀਕ ਚੱਲ ਰਹੀ ਹੈ, ਹੈ ਨਾ? ਤਾਂ ਉਮੀਦ ਇਹੀ ਹੈ ਕਿ ਦੇਸ਼ ਨੂੰ ਅਗਲੇ ਮਤਲਬ ਕਿ ਲੈਵਲ 'ਤੇ ਲੈ ਕੇ ਜਾਈਏ, ਸਹੀ ਜਗ੍ਹਾ 'ਤੇ ਲੈ ਜਾਇਆ ਜਾਏ, ਉਹ ਸਰਕਾਰ ਆਉਣੀ ਚਾਹੀਦੀ ਹੈ।
ਮਨ ਉਦਾਸ ਰਹਿੰਦਾ ਹੈ ਐਜ਼ ਅ ਯੂਥ ਕਿ ਆਉਣ ਵਾਲੀ ਜਨਰੇਸ਼ਨ 'ਚ ਕਿੱਦਾਂ ਹੋਏਗਾ, ਭਵਿੱਖ ਕੀ ਹੋਏਗਾ, ਕੀ ਚੀਜ਼ਾਂ ਹੋ ਜਾਣਗੀਆਂ, ਕਿਉਂਕਿ ਬਦਲਦੀਆਂ ਤਾਂ ਰਹਿੰਦੀਆਂ ਨੇ ਚੀਜ਼ਾਂ।
ਦੇਖੋ ਜੀ, ਮਨ ਉਦਾਸ ਕਿਸੇ ਸਰਕਾਰ ਤੋਂ ਨਹੀਂ ਰਹਿੰਦਾ ਗਾ ਅਸਲ 'ਚ। ਮਨ ਉਦਾਸ ਰਹਿੰਦਾ ਆਪਣੇ ਯੂਥ ਤੋਂ, ਹੈ ਨਾ? ਜਿਨ੍ਹਾਂ ਨੇ ਸਾਡੇ ਦੇਸ਼ ਦਾ ਅੱਗੇ ਫਿਊਚਰ ਬਣਨਾ ਹੈ, ਉਹਨਾਂ ਨੂੰ ਵੇਖ ਕੇ ਥੋੜ੍ਹਾ ਮਨ ਉਦਾਸ ਜ਼ਰੂਰ ਹੁੰਦਾ ਕਿ ਹਰੇਕ ਦੂਸਰੇ ਤੀਸਰੇ ਪਰਸਨ ਨੂੰ ਜੋ ਮਿਲਦੇ ਆ, ਮੈਂ ਫੋਰਨ ਜਾਣਾ ਹੈ, ਠੀਕ ਹੈ, ਮੈਂ ਫੋਰਨ ਜਾਣਾ, ਮੈਂ ਉੱਥੇ ਜਾ ਕੇ ਕੰਮ ਕਰੂੰਗਾ, ਇੰਡੀਆ 'ਚ ਕੋਈ ਫਿਊਚਰ ਨਹੀਂ ਹੈ, ਹੈ ਨਾ? ਤੇ ਜਦੋਂ ਅਸੀਂ ਖੁਦ ਇਹ ਵਾਲੀ ਚੀਜ਼ ਸੋਚਣ ਲੱਗ ਜਾਂਗੇ ਇੰਡੀਆ 'ਚ ਫਿਊਚਰ ਨਹੀਂ ਹੈ, ਤਾਂ ਉਹ ਧਾਰਨਾ ਵੀ ਸਾਨੂੰ ਆਪ ਨੂੰ ਬਦਲਣੀ ਪਏਗੀ ਨਾ। ਸਾਨੂੰ ਖੁਦ ਨੂੰ ਉਸ ਜਗ੍ਹਾ ਦੇ ਉੱਤੇ ਆ ਕੇ ਗੱਲ ਕਰਨੀ ਪਏਗੀ ਨਾ ਕਿ ਹਾਂ, ਇੰਡੀਆ ਦੇ ਵਿੱਚ ਫਿਊਚਰ ਕਿਵੇਂ ਆਏਗਾ, ਹੈ ਨਾ, ਅਸੀਂ ਆਪਣੇ ਆਪ ਨੂੰ ਕਿਵੇਂ ਸੇਫ ਮਹਿਸੂਸ ਕਰਾਂਗੇ ਇੰਡੀਆ ਦੇ ਵਿੱਚ? ਜਦੋਂ ਤੱਕ ਅਸੀਂ ਖੁਦ ਅੱਗੇ ਨਹੀਂ ਆਉਂਦੇ, ਉਦੋਂ ਤੱਕ ਕਿਸੇ ਹੋਰ 'ਤੇ ਯਕੀਨ ਕਿਵੇਂ ਕਰਾਂਗੇ?
ਤਾਂ ਇਹ ਨੇ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਸਟੂਡੈਂਟਸ ਨੇ, ਉਹਨਾਂ ਦੇ ਮਨਾਂ ਦੀਆਂ ਗੱਲਾਂ ਤੁਹਾਡੇ ਤੱਕ ਪਹੁੰਚਾਈਆਂ ਨੇ, ਕਿਸ ਤਰ੍ਹਾਂ ਉਹ ਸੋਚਦੇ ਨੇ, ਉਹਨਾਂ ਦੇ ਮਨਾਂ 'ਚ ਕੀ ਡਰ ਹੈ। ਦੇਖੀਆਂ ਤੁਸੀਂ ਗੱਲਾਂ ਬਹੁਤ ਡੂੰਘੀਆਂ ਨੇ, ਪਰ ਇਹ ਗੱਲਾਂ ਬਾਰੇ ਕਿਤੇ ਗੱਲ ਨਹੀਂ ਹੋ ਰਹੀ। ਇਹੀ ਸੁਣ ਕੇ ਬੜਾ ਮਨ ਉਦਾਸ ਹੁੰਦਾ। ਕਿਤੇ ਨਾ ਕਿਤੇ ਮੀਡੀਆ ਲਈ ਵੀ ਕਵਾਂਗੇ ਕਿ ਉਹ ਚੀਜ਼ਾਂ ਕਿਉਂ ਨਹੀਂ ਦਿਖਾਈਆਂ ਜਾਂਦੀਆਂ। ਉਹਨਾਂ ਨੂੰ ਵੀ ਹੁੰਦਾ ਕਿ ਹੁਣ ਵਿਚਲੀ ਗੱਲ ਉਹਨਾਂ ਨੂੰ ਨਹੀਂ ਪਤਾ, ਪਰ ਉਹਨਾਂ ਦੇ ਮਨ 'ਚ ਆਉਂਦੀ ਹੈ ਚੀਜ਼ ਕਿ ਇਹ ਕਿਉਂ ਮੀਡੀਆ ਇੱਦਾਂ ਕਿਉਂ ਕਰ ਰਿਹਾ ਜਾਂ ਕੀ ਗੱਲ ਹੋ ਸਕਦੀ ਆ, ਯੂਥ ਕਿੱਥੇ ਹੈ, ਯੂਥ ਕਿਉਂ ਨਹੀਂ ਆ ਰਿਹਾ ਗੱਲਾਂ ਦੇ ਵਿੱਚ। ਹਮੇਸ਼ਾ ਇੱਕ ਦੂਜੇ ਦੇ ਬਾਰੇ ਗੱਲ ਕੀਤੀ ਜਾਂਦੀ ਹੈ, ਉਹਦੀ ਤਾਰੀਫ ਹੋਵੇ ਭਾਵੇਂ ਉਹਦੇ ਬਾਰੇ ਬੁਰਾ ਬੋਲਿਆ ਜਾ ਰਿਹਾ ਹੋਵੇ, ਪਰ ਕਿਤੇ ਨਾ ਕਿਤੇ ਯੂਥ ਪਿੱਛੇ ਰਹਿ ਰਿਹਾ। ਆਉਣ ਵਾਲੀ ਜਨਰੇਸ਼ਨ ਅੱਗੇ ਦੀ ਜਿਹੜੀ ਇੰਪਲੋਇਮੈਂਟ ਆ ਉਹ ਖਰਾਬ ਹੋ ਰਹੀ ਆ। ਇੰਡਸਟਰੀ ਬਣਾਉਣ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ, ਯੂਨੀਵਰਸਿਟੀ, ਸਕੂਲ, ਕਾਲਜਿਸ, ਹੋਸਪਿਟਲਸ, ਇੱਦਾਂ ਦੇ ਮੁੱਦੇ ਹੋਣੇ ਚਾਹੀਦੇ ਨੇ, ਪਰ ਇੱਥੇ ਕਿਸੇ ਦੀ ਕੋਈ ਗੱਲ ਨਹੀਂ ਹੋ ਰਹੀ। ਮੈਨੂੰ ਲੱਗਦਾ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਕਿ ਇਹ ਗੱਲਾਂ ਹੋਰ ਫੈਲ ਸਕਣ। ਬਣੇ ਰਹੋ ਸਾਡੇ ਨਾਲ, ਧੰਨਵਾਦ।